ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਜੂਨ ਦਾ ਮਹੀਨਾ ਆਉਂਦਾ ਵੀ ਹਰੇਕ ਸਿੱਖ ਦਾ ਜਿਹੜਾ ਹਿਰਦਾ ਉਹ ਵਲੂੰਧਰਿਆ ਜਾਂਦਾ ਗਾ ਉਹੀ ਘਟਨਾ ਨੂੰ ਦੇਖ ਕੇ। ਪਰਿਵਾਰਾਂ ਨਾਲ ਬਹੁਤ ਕੁਛ ਹੋਇਆ, ਕਿਉਂਕਿ ਇੱਕ ਨੂੰ ਫੜ ਲੈਣਾ, ਪਿੱਛੋਂ ਉਹਦੀ ਭੈਣ ਨੂੰ ਚੱਕ ਲੈਣਾ, ਉਹਦੀ ਮਾਂ ਨੂੰ ਚੱਕ ਲੈਣਾ, ਨੰਗੇ ਕਰ ਕਰਕੇ ਸਾਰੇ ਪਰਿਵਾਰ ਨੂੰ ਇਸ ਤਰ੍ਹਾਂ ਜਲੀਲ ਕਰਨਾ, ਟੌਰਚਰ ਕਰਨਾ। ਬੰਦਾ ਆਪਣੇ 'ਤੇ ਟੌਰਚਰ ਸਹਿ ਜਾਂਦਾ ਗਾ, ਜਦੋਂ ਪਰਿਵਾਰ 'ਤੇ ਐ ਧੀ ਭੈਣ 'ਤੇ ਤੁਹਾਡੀ ਅੱਖਾਂ ਦੇ ਸਾਹਮਣੇ ਹੋ ਰਿਹਾ ਹੋਵੇ, ਉਹ ਤੁਸੀਂ ਨਹੀਂ ਸਹਿ ਸਕਦੇ। ਸੋ ਉਸ ਸਮੇਂ ਏਜੰਸੀਆਂ ਨੇ ਇਹੋ ਜਿਹੀ ਚਾਲ ਖੇਡੀ ਵੀ ਸਿੱਖਾਂ ਨੂੰ ਸਿੱਖਾਂ ਦੇ ਨਾਲ ਹੀ ਲੜਾਤਾ, ਦੋਹੇ ਸਰਦਾਰਾਂ ਨੂੰ ਲੜਾਤਾ, ਉੱਧਰ ਪੁਲਿਸ ਹੈ, ਉੱਧਰ ਖਾੜਕੂ ਨੇ, ਤੀਜੀ ਤੇ ਲੜਾਉਣ ਵਾਲੀ ਕਿਹੜੀ ਸੀ? ਸੈਂਟਰ ਦੀ। ਵੀ ਪੁਲਿਸ ਕੀ ਕਰਦੀ ਹੈ, ਜਿਵੇਂ ਕਸਾਈ ਬੱਕਰੇ ਨੂੰ ਕੋਹੰਦਾ ਨਾ, ਐਂ ਕੋਹੁੰਦੇ ਸੀਗੇ 10-10 ਬੰਦੇ ਇਕੱਠੇ ਹੋ ਕੇ, ਜਿਹੜਾ ਫਸ ਜਾਂਦਾ ਸੀਗਾ। ਹਜੇ ਤਾਂ ਬਹੁਤ ਕੁਛ ਹੈ ਇਹੋ ਜਿਹਾ ਵੀ ਜਿਹੜਾ ਸਾਹਮਣੇ ਨਹੀਂ ਆਇਆ। ਜਿਹੜੀਆਂ ਧੀਆਂ ਭੈਣਾਂ ਨਾਲ ਉਹ ਤਸ਼ੱਦਦ ਹੋਇਆ, ਹਜੇ ਉਹ ਵਿਚਾਰੀਆਂ ਹੁਣ ਕੀ ਕਰਨ, ਨਹੀਂ ਬੋਲ ਸਕਦੀਆਂ ਕੈਮਰੇ ਮੂਹਰੇ ਵੀ ਸਾਡੇ ਨਾਲ ਇਹ ਹੋਇਆ ਹੈਗਾ। ਕਰੰਟ ਇਹੋ ਜਿਹੀ ਥਾਂ 'ਤੇ ਲਾਉਣੇ ਗੁਪਤ ਅੰਗਾਂ ਦੇ, ਹੈ ਨਾ। ਸੋ ਕਹਿਣ ਦਾ ਪਾਣੀ ਦੇ ਵਿੱਚ ਡੁਬਾਉਣਾ, ਆਹ ਦੋਹੇ ਬਾਹਾਂ ਪਿੱਛੇ ਬੰਨ੍ਹ ਕੇ ਉੱਤੇ ਰੱਸੇ ਨਾਲ ਕਾਫੀ ਦੇਰ ਬੰਦੇ ਨੂੰ ਲਮਕਾ ਕੇ ਰੱਖਣਾ, ਆਹ ਬਾਹਾਂ ਜਿਹੜੀਆਂ ਕਿ ਖੁੱਲ੍ਹ ਕੇ ਸਿੱਧੀਆਂ ਐ ਹੋ ਜਾਂਦੀਆਂ ਨੇ ਬਿਲਕੁਲ। ਸੋ ਅੱਧ ਮਰਿਆ ਹੋ ਜਾਂਦਾ ਬੰਦਾ, ਕੁਛ ਚੱਲ ਹੀ ਨਹੀਂ ਸਕਦਾ। ਚਲੋ ਠੀਕ ਹੈ, ਮੈਂ ਮੰਨਦਾ ਮੈਂ ਖਾੜਕੂ ਮੂਵਮੈਂਟ ਦੇ ਵਿੱਚ ਮੈਂ ਸ਼ਮੂਲੀਅਤ ਕਰ ਲਈ, ਮੈਂ ਉਹਨੂੰ ਫੜ ਲਿਆ, ਟੌਰਚਰ ਕਰ ਲਿਆ, ਮੇਰੇ ਪਰਿਵਾਰ ਦਾ ਕੀ ਕਸੂਰ ਹੈ? ਸਾਡੇ ਵੀ ਮਾਂ ਬਾਪ ਨੂੰ ਚੱਕ ਕੇ, ਧੀਆਂ ਭੈਣਾਂ ਨੂੰ ਚੱਕ ਕੇ ਤੁਸੀਂ ਥਾਣੇ 'ਚ ਨੰਗੀਆਂ ਅਲਫ ਨੰਗੀਆਂ ਕਰਕੇ, ਕੋਈ ਲੇਡੀ ਕਾਂਸਟੇਬਲ ਨਹੀਂ, ਬੰਦੇ ਕੁੱਟ ਰਹੇ ਨੇਗੇ, ਦੱਸੋ ਇਹ ਕਿੱਧਰ ਦਾ ਨਿਆਂ ਇਹ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖੈਰਾ। ਨਵੀਂ ਪੀੜ੍ਹੀ ਨੂੰ ਜੂਨ 84 ਦੀ ਝਾਤ, ਜਿਹੜੇ ਜੂਨ 84 ਮੌਕੇ ਸਿੱਖ ਯੋਧਿਆਂ ਨੇ ਉਹਨਾਂ ਮਸਲਿਆਂ ਦੇ ਵਿੱਚ ਜੇਲ੍ਹਾਂ ਕੱਟੀਆਂ, ਅਸੀਂ ਉਹਨਾਂ ਯੋਧਿਆਂ ਦੇ ਨਾਲ ਤੁਹਾਡੇ ਰੂਬਰੂ ਕਰਵਾਉਂਦੇ ਹਾਂ। ਤਾਂ ਅੱਜ ਸਾਡੇ ਨਾਲ ਉਹ ਯੋਧਾ ਮੌਜੂਦ ਆ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਨਾਲ ਵੀ ਜੇਲ੍ਹ ਕੱਟੀ ਹੈ, ਉਹਨਾਂ ਦੇ ਸਾਥੀ ਰਹੇ ਨੇ ਤੇ ਹੋਰ ਜਿਹੜਾ ਪੁਲਿਸ ਦਾ ਬੜਾ ਤਸ਼ੱਦਦ ਚੱਲਿਆ, ਭਾਈ ਬਲਜੀਤ ਸਿੰਘ ਭਾਊ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਪਹਿਲਾਂ ਤਾਂ ਜੂਨ 84 ਦੀ ਗੱਲ ਕਰਦੇ ਹਾਂ ਕਿ ਜਦੋਂ ਵੀ ਜੂਨ 84 ਦੀ ਗੱਲ ਹੁੰਦੀ ਹੈ ਤਾਂ ਹਰ ਇੱਕ ਸਿੱਖ ਦੇ ਅੰਦਰ ਅੱਗ ਲੱਗਦੀ ਹੈ, ਹੈ ਨਾ। ਤੁਸੀਂ ਉਸ ਪੂਰੇ ਦ੍ਰਿਸ਼ ਨੂੰ ਦੇਖਿਆ ਹੈ, ਹੈ ਨਾ, ਤਾਂ ਤੁਸੀਂ ਉਸ ਪੂਰੇ ਦ੍ਰਿਸ਼ ਨੂੰ ਜੇ ਨਵੀਂ ਪੀੜ੍ਹੀ ਨੂੰ ਉਸ ਦ੍ਰਿਸ਼ ਦੀ ਗੱਲ ਕਰਨੀ ਹੋਵੇ ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਜੂਨ ਦਾ ਮਹੀਨਾ ਆਉਂਦਾ ਵੀ ਹਰੇਕ ਸਿੱਖ ਦਾ ਜਿਹੜਾ ਹਿਰਦਾ ਉਹ ਵਲੂੰਧਰਿਆ ਜਾਂਦਾ ਗਾ ਉਹੀ ਘਟਨਾ ਨੂੰ ਦੇਖ ਕੇ। ਅਸੀਂ ਤਾਂ ਮੰਨਦਾ ਵੀ ਉਦੋਂ ਬੱਚੇ ਸੀਗੇ, ਮੈਂ 7ਵੀਂ 8ਵੀਂ 'ਚ ਪੜ੍ਹਦਾ ਸੀਗਾ ਜਦੋਂ ਇਹ ਘੱਲੂਘਾਰਾ ਹੋਇਆ ਹੈਗਾ ਅਤੇ ਸਿੱਖਾਂ ਦੀ ਨਸਲਕੁਸ਼ੀ ਹੋਈ ਹੈ। ਫੌਜ ਪੂਰੇ ਪੰਜਾਬ ਦੇ ਵਿੱਚ 1 ਜੂਨ ਨੂੰ ਕਰਫਿਊ ਲੱਗ ਗਿਆ ਸੀਗਾ। ਸਭ ਤੋਂ ਪਹਿਲਾਂ 1 ਜੂਨ ਨੂੰ CRP ਅਤੇ BSF ਨੇ ਗੋਲਾਬਾਰੀ ਸ਼ੁਰੂ ਕੀਤੀ ਹੈ। ਆਪਣੇ SGPC member ਜਥੇਦਾਰ ਟੌਹੜਾ ਨੇ ਵੀ ਉਹਦਾ ਵਿਰੋਧ ਕੀਤਾ। ਚਲੋ ਅਕਾਲੀਆਂ ਦਾ ਤੁਹਾਨੂੰ ਪਤਾ ਹੀ ਹੈ, ਇਹਨਾਂ ਨਾਲ ਸਟੰਟ ਸੀਗਾ ਇਹ ਤਾਂ, ਇੰਦਰਾ ਗਾਂਧੀ ਨੇ ਚਿੱਠੀ ਵੀ ਲਿਖੀ ਹੈ, ਪਰ ਉਹਦਾ ਕੋਈ ਗੱਲ ਨਹੀਂ ਬਣੀ। ਉਹਨੇ 1 ਤਰੀਕ ਨੂੰ 8:30 ਵਜੇ ਆਪਣਾ ਭਾਸ਼ਣ ਦੇ ਕੇ 2 ਤਰੀਕ ਨੂੰ ਪੂਰੇ ਪੰਜਾਬ ਨੂੰ ਫੌਜ ਦੇ ਹਵਾਲੇ ਕਰਤਾ, ਜਿੱਥੇ ਸਾਰੀ ਪੰਜਾਬ ਦੇ ਵਿੱਚ ਕਰਫਿਊ ਲੱਗ ਗਿਆ। ਉਸ ਤੋਂ ਬਾਅਦ CRP ਤੇ BSF ਤੋਂ ਸਾਰੇ ਮੋਰਚੇ ਫੌਜ ਨੇ ਆਪਣੇ ਅੰਡਰ ਕਰ ਲਏ ਸੀਗੇ। ਉਸ ਤੋਂ ਬਾਅਦ ਫਿਰ ਸਭ ਤੋਂ ਪਹਿਲੇ ਤਾਂ ਜਿਹੜਾ ਗੋਲੀ 1 ਤਰੀਕ ਨੂੰ ਚੱਲੀ ਹੈ, ਉਹਦੇ ਵਿੱਚ ਭਾਈ ਮਹਿੰਗਾ ਸਿੰਘ ਬੱਬਰ ਸ਼ਹੀਦ ਹੋਏ ਸੀਗੇ, ਸਭ ਤੋਂ ਪਹਿਲੇ ਸ਼ਹੀਦ ਉਹ ਨੇਗੇ। ਉਸ ਤੋਂ ਬਾਅਦ ਫਿਰ ਫੌਜ ਨੇ ਕਾਰਵਾਈ ਕੀਤੀ ਹੈ 2 ਤਰੀਕ ਤੋਂ। 2 ਤਰੀਕ ਤੋਂ ਫਿਰ ਕਾਰਵਾਈ ਲਗਾਤਾਰ 6-7 ਜੂਨ ਤੱਕ ਚੱਲੀ ਹੈ, ਜਿਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਪਣੇ 125 ਮਰਜੀਵੜਿਆਂ ਨਾਲ ਸ਼ਹੀਦੀਆਂ ਪ੍ਰਾਪਤ ਕਰ ਗਏ। ਅਤੇ ਯੋਧੇ ਲੜੇ ਬਹੁਤ ਨੇਗੇ, ਦੁਨੀਆ ਅੱਜ ਯਾਦ ਕਰਦੀ ਹੈ ਉਹਨਾਂ ਦੀ, ਸਾਡੀ ਸਲਾਮ ਕਰਦੇ ਹਾਂ ਵੀ ਸਾਡੇ ਯੋਧਿਆਂ ਸਾਨੂੰ ਮਾਰਗਦਰਸ਼ਕ ਇੱਕ ਦੇ ਕੇ ਗਏ ਨੇਗੇ, ਹੱਥ ਖੜ੍ਹੇ ਕਰਕੇ ਬਾਹਰ ਨਹੀਂ ਆਏ ਹੈਗੇ। ਠੀਕ ਹੈ ਨਾ? ਠੀਕ ਹੈ, ਅਕਾਲੀ ਆਪਣਾ ਜਿਹੜਾ ਕੁਛ ਫੈਡਰੇਸ਼ਨ ਹੀ ਹੈ, ਉਸ ਸਮੇਂ ਜਿਹੜੇ ਆਪਣੇ ਆਪ ਨੂੰ ਬਹੁਤ ਆਪਣੇ ਬਣਦੇ ਸੀਗੇ, ਉਹ ਸਭ ਤੋਂ ਪਹਿਲਾਂ ਹੱਥ ਖੜ੍ਹੇ ਕਰਕੇ ਬਾਹਰ ਆ ਗਏ, ਗੱਦਾਰ ਨੇ ਕੌਮ ਦੇ ਉਹ। ਪਰ ਤੁਹਾਨੂੰ ਪਤਾ ਲੋਕ ਭੁੱਲ ਜਾਂਦੇ ਛੇਤੀ ਆਪਣੇ। ਅੱਜ ਉਹੀ MLA ਵੀ ਲੈ ਗਏ, ਵਜ਼ੀਰੀਆਂ ਵੀ ਲੈ ਗਏ ਅਤੇ ਬਾਦਲ ਦੇ ਨਾਲ ਸਿਆਸਤ ਵੀ ਕਰ ਗਏ। ਚਲੋ ਆਪਾਂ ਉਹਨਾਂ ਤੋਂ ਕਹਿਣਾ, ਗੱਦਾਰਾਂ ਦਾ ਕੰਮ ਇਹੀ ਹੁੰਦਾ ਗਾ, ਸਰਕਾਰਾਂ ਉਹਨਾਂ ਨੂੰ ਚੱਕਦੀਆਂ ਵੀ ਹੈਗੀਆਂ ਨੇ ਵੀ ਸਿੱਖਾਂ ਦੇ ਖਿਲਾਫ ਚੱਲ ਰਹੇ ਨੇਗੇ। ਸੋ ਅਸੀਂ ਸਲਾਮ ਕਰਦੇ ਹਾਂ ਉਹ ਯੋਧਿਆਂ ਨੂੰ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਗਹਿ ਕੱਚਵੀਂ ਲੜਾਈ ਦੇ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ, ਪਰ ਹੱਥ ਖੜ੍ਹੇ ਕਰਕੇ ਬਾਹਰ ਨਹੀਂ ਆਏ ਹੈਗੇ।
ਭਾਈ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਅਸੀਂ ਉਹ ਵੇਲਾ ਦੇਖਿਆ ਏ ਹਨਾ, ਉਦੋਂ ਪੁਲਿਸ ਨੇ ਕਿੰਨਾ ਕੁ ਜਿਹੜਾ ਤਸ਼ੱਦਦ ਆ ਉਹ ਬਾਅਦ ਦੇ ਵਿੱਚ ਸਿੰਘਾਂ ਤੇ ਕੀਤਾ ਏ?
ਹਾਂਜੀ, ਬਾਅਦ ਦੇ ਵਿੱਚ ਤਾਂ ਭਾਈ ਸਾਹਿਬ ਤੁਹਾਨੂੰ ਕੀ ਦੱਸੀਏ ਵੀ ਜਦੋਂ ਉਸ 6-7 ਜਿਹੜੀ ਜੂਨ ਤੱਕ ਫੌਜ ਨੇ ਕਾਰਵਾਈ ਕੀਤੀ ਹੈ, ਜਿਹੜੇ ਸਿੰਘ ਫਿਰ ਉਹ ਸੰਤਾਂ ਦੇ ਕਾਫੀ ਨੇੜੇ ਸੀਗੇ, ਬਹੁਤ ਸੀਗੇ ਕੋਈ ਉਹ, ਕਿਉਂਕਿ ਕੁਛ ਪਹਿਲਾਂ ਇੱਕ 2-4 ਦਿਨ ਪਹਿਲਾਂ ਕੋਈ ਆਪਣੇ ਘਰੇ ਆ ਗਿਆ, ਕਿਉਂਕਿ ਕਿਹੜਾ ਪਤਾ ਸੀ ਫੌਜ ਨੇ ਇੱਕ ਲਾਤ ਕਰਫਿਊ ਲਾ ਦੇਣਾ ਵੀ ਪੂਰੇ ਪੰਜਾਬ ਦੇ ਵਿੱਚ, ਉਹ ਉੱਥੇ ਹੀ ਰਹਿ ਗਏ। ਉਹ ਜਦੋਂ ਸੰਤਾਂ ਦੀ ਸ਼ਹਾਦਤ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਪਤਾ ਫਿਰ 31 ਆਪਣਾ ਅਕਤੂਬਰ ਨੂੰ ਇੰਦਰਾ ਗਾਂਧੀ ਦਾ ਕਤਲ ਹੋ ਜਾਂਦਾ ਗਾ, ਜਨਰਲ ਬੇਦੀ ਦਾ ਕਤਲ ਹੋ ਜਾਂਦਾ ਗਾ। ਹੌਲੀ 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 ਪੰਜਾਬ ਦੀ ਮੂਵਮੈਂਟ ਭਖਦੀ ਭਖਦੀ ਖਾੜਕੂ ਮੂਵਮੈਂਟ ਆਪਣੇ ਆਪਣੀ ਜਥੇਬੰਦੀਆਂ ਬਣਾ ਕੇ ਉਹ 10-12 ਸਾਲ ਪੂਰੀ ਮੈਦਾਨੀ ਇਲਾਕਾ ਸੀ ਪੰਜਾਬ ਦਾ ਆਪਣਾ, ਉਹ ਸੂਰਮਿਆਂ ਨੇ ਲੜਾਈ ਆਪਣੇ ਹੱਥ 'ਚ ਲੜੀ ਹੈ, ਜਿਹਦੇ ਅਸੀਂ ਵੀ ਹਿੱਸਾ ਰਹੇ ਹਾਂ। ਸੋ ਜਿੰਨਾ ਕੁ ਸਾਡੇ ਤੋਂ ਬਣਦਾ ਅਸੀਂ ਕੀਤਾ, ਜੇਲ੍ਹਾਂ ਵੀ ਕੱਟੀਆਂ ਨੇ, ਸੋ ਕੋਈ ਗੱਲ ਨਹੀਂ। ਸੋ ਪਰ ਅਸੀਂ ਉਹਨਾਂ ਦੀ ਸੋਚ 'ਤੇ ਪਹਿਰਾ ਦਿੱਤਾ ਗਾ।
ਭਾਊ ਸਾਹਿਬ, ਜਦੋਂ ਤੁਹਾਨੂੰ ਜਾਣੀ ਕਿ ਤੁਸੀਂ ਕਿਹਾ ਵੀ ਅਸੀਂ ਵੀ ਉਹ ਸਮਾਂ ਹੰਢਾਇਆ ਏ, ਤਾਂ ਪੁਲਿਸ ਨੇ ਕਿੰਨਾ ਕੁ ਤਸ਼ੱਦਦ ਕੀਤਾ ਤੁਹਾਡੇ ਸਰੀਰ 'ਤੇ?
ਭਾਈ ਸਾਹਿਬ ਤੁਹਾਨੂੰ ਕੀ ਦੱਸੀਏ, ਜੇ ਤੁਹਾਨੂੰ ਜੇ ਮੈਂ ਇੱਕ ਦਿਨ ਪੱਤਰਕਾਰ ਇੱਥੇ ਆ ਗਿਆ ਜਦੋਂ ਮੋਰਚਾ ਲੱਗਿਆ ਜੀ, ਮੈਂ ਉਹਨੂੰ ਸਾਰੀ ਸੱਚਾਈ ਦੱਸੀ ਨਾ ਵੀ ਆਹ ਕੁਛ ਹੁੰਦਾ ਰਿਹਾ ਹੈਗਾ, ਉਹ ਤੋਂ ਸੁਣਿਆ ਨਹੀਂ ਗਿਆ।
ਵੀ ਪੁਲਿਸ ਕੀ ਕਰਦੀ ਹੈ। ਜਿਵੇਂ ਕਸਾਈ ਬੱਕਰੇ ਨੂੰ ਕੋਹੰਦਾ ਨਾ, ਐਂ ਕੋਹੰਦੇ ਸੀਗੇ 10-10 ਬੰਦੇ ਇਕੱਠੇ ਹੋ ਕੇ, ਜਿਹੜਾ ਫਸ ਜਾਂਦਾ ਸੀਗਾ। ਸੋ ਬਹੁਤ ਸਿੰਘ ਨੇ ਜਿਹੜੇ ਪੁਲਿਸ ਦੇ ਹੱਥ ਨਹੀਂ ਆਏ, ਉਹਨਾਂ ਨੂੰ ਪਤਾ ਸੀ ਵੀ ਇਹ ਕੁਛ ਹੋਊਗਾ। ਪਰਿਵਾਰਾਂ ਨਾਲ ਬਹੁਤ ਕੁਛ ਹੋਇਆ, ਕਿਉਂਕਿ ਇੱਕ ਨੂੰ ਫੜ ਲੈਣਾ, ਪਿੱਛੋਂ ਉਹਦੀ ਭੈਣ ਨੂੰ ਚੱਕ ਲੈਣਾ, ਉਹਦੀ ਮਾਂ ਨੂੰ ਚੱਕ ਲੈਣਾ, ਨੰਗੇ ਕਰ ਕਰਕੇ ਇੱਕ ਸਾਰੇ ਪਰਿਵਾਰ ਨੂੰ ਇਸ ਤਰ੍ਹਾਂ ਜਲੀਲ ਕਰਨਾ, ਟੌਰਚਰ ਕਰਨਾ। ਬੰਦਾ ਆਪਣੇ 'ਤੇ ਟੌਰਚਰ ਸਹਿ ਜਾਂਦਾ ਗਾ, ਜਦੋਂ ਪਰਿਵਾਰ 'ਤੇ ਐ ਧੀ ਭੈਣ 'ਤੇ ਤੁਹਾਡੀ ਅੱਖਾਂ ਦੇ ਸਾਹਮਣੇ ਹੋ ਰਿਹਾ ਹੋਵੇ, ਉਹ ਤੁਸੀਂ ਨਹੀਂ ਸਹਿ ਸਕਦੇ, ਹੈ ਨਾ। ਸੋ ਇਹੋ ਜਿਹਾ ਜ਼ੁਲਮ ਪੰਜਾਬ ਪੁਲਿਸ ਨੇ ਕੀਤਾ ਉਦੋਂ, ਇੱਕ ਸਿਰਫ ਆਪਣੇ ਫਿੱਤੀਆਂ ਜਾਂ ਆਪਣੇ ਇਨਾਮ ਲੈਣ ਲਈ, ਇੱਕ ਮਾੜੀ ਜਿਹੀ ਗੱਲ ਪਿੱਛੇ ਦੋਹੇ ਸਰਦਾਰਾਂ ਨੂੰ ਲੜਾਤਾ, ਉੱਧਰ ਪੁਲਿਸ ਹੈ, ਉੱਧਰ ਖਾੜਕੂ ਨੇ, ਤੀਜੀ 'ਤੇ ਲੜਾਉਣ ਵਾਲੀ ਕਿਹੜੀ ਸੀ? ਸੈਂਟਰ ਦੀ ਏਜੰਸੀਆਂ ਠੀਕ ਹੈ।
ਜੀ।
ਜਦੋਂ ਕਦੇ ਖਾੜਕੂਆਂ ਨੇ ਕੋਈ ਵਧੀਆ ਐਕਸ਼ਨ ਕਰ ਦੇਣਾ ਤਾਂ ਉਹਨਾਂ ਨੇ ਮਨੋਬਲ ਡੇਗਣ ਲਈ ਕੁਛ ਬੱਸ ਦੇ ਵਿੱਚੋਂ ਕੱਢ ਕੇ ਹਿੰਦੂ ਮਾਰ ਦੇਣੇ, ਕੁਛ ਇਹੋ ਜਿਹਾ ਕੰਮ ਕਰ ਦੇਣਾ। ਇਹ ਸਾਰਾ ਏਜੰਸੀਆਂ ਦਾ ਕੰਮ ਹੁੰਦਾ ਸੀ। ਕਿਸੇ ਖਾੜਕੂ ਜਥੇਬੰਦੀ ਨੇ ਕੋਈ ਹਿੰਦੂ ਦੇ ਗੋਲੀ ਨਹੀਂ ਚਲਾਈ ਹੈ, ਨਾ ਕੋਈ ਬੱਸ 'ਚੋਂ ਕੱਢ ਕੇ ਮਾਰਿਆ ਹੈਗਾ। ਇਹ ਸਿਰਫ ਮੂਵਮੈਂਟ ਨੂੰ ਬਦਨਾਮ ਕਰਨ ਦੇ ਲਈ ਇੱਕ ਰਚਿਆ ਜਾਂਦਾ ਸੀਗਾ ਏਜੰਸੀਆਂ ਵੱਲੋਂ, ਕਿਉਂਕਿ ਉਦੋਂ ਪੱਤਰਕਾਰ ਆਪਣੇ ਅਖਬਾਰ ਸੀ ਜਿਹੜੇ 4-5 ਅਖਬਾਰ ਸੀਗੇ ਪੂਰੇ, ਉਹਨਾਂ ਦੇ ਉੱਤੇ ਸੈਂਸਰ ਲੱਗਿਆ ਹੋਇਆ ਸੀਗਾ। ਅਜੀਤ ਸੀਗਾ, ਜਗਬਾਣੀ ਸੀਗਾ, ਟ੍ਰਿਬਿਊਨ ਸੀਗਾ, ਤਾਂ ਅਕਾਲੀ ਪੱਤਰ, ਕੁਛ ਇਹੋ ਜਿਹੇ ਅਖਬਾਰ, ਉਹਨਾਂ ਦੇ ਸੈਂਸਰ ਲੱਗਿਆ ਹੋਇਆ ਸੀਗਾ, ਖਬਰ ਕੋਈ ਬਾਹਰ ਆਉਂਦੀ ਨਹੀਂ ਸੀਗੀ। ਹੁਣ ਮੈਂ ਆਪਣੇ ਏਰੀਏ 'ਚ ਵਿਚਰ ਰਿਹਾ ਗਾ, ਉਸ ਏਰੀਏ ਦੇ ਲੋਕਾਂ ਨੂੰ ਮੈਂ ਸਮਝਾ ਸਕਦਾ ਵੀ ਨਹੀਂ ਇਹ ਨਹੀਂ ਐਂ ਹੋਇਆ ਗਾ। ਪੂਰੇ ਪੰਜਾਬ ਨੂੰ ਸਮਝਾਉਣਾ ਬਹੁਤ ਔਖਾ। ਪੰਜਾਬ ਆਪਣੇ ਤਰਾਈ ਤੱਕ ਬਹੁਤ ਸਿੱਖ ਬੈਠੇ ਨੇਗੇ। ਸੋ ਉਸ ਸਮੇਂ ਏਜੰਸੀਆਂ ਨੇ ਇਹੋ ਜਿਹੀ ਚਾਲ ਖੇਡੀ ਵੀ ਸਿੱਖਾਂ ਨੂੰ ਸਿੱਖਾਂ ਦੇ ਨਾਲ ਹੀ ਲੜਾਤਾ, ਸੋ ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਗਾ। ਤੁਸੀਂ ਦੇਖਦੇ ਹੀ ਹੋ, ਕੁਛ ਇੱਕ ਗੱਲਾਂ ਬਾਹਰ ਵੀ ਆਈਆਂ ਨੇ, ਜਿਵੇਂ ਜਸਵੰਤ ਸਿੰਘ ਖਾਲੜਾ ਨੇ 25,000 ਲਾਸ਼ਾਂ ਦਾ ਇੱਕ ਇਹੋ ਜਿਹਾ ਚਿੱਠਾ UNO 'ਚ ਪੇਸ਼ ਕੀਤਾ, ਜਿਹਦੇ ਨਾਲ ਏਡੀ ਹਾਹਾਕਾਰ ਮਚ ਗਈ, ਉਹਨੂੰ ਆਪਣੀ ਸ਼ਹਾਦਤ ਦੇਣੀ ਪਈ। ਜਥੇਦਾਰ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਆਪਣੀ ਜਾਨ ਦੇਣੀ ਪਈ, ਹੈ ਨਾ। ਉਹਨੂੰ ਕੋਹ ਕੋਹ ਕੇ ਸਵਰਨ ਸਿੰਘ ਘੋਟਣੇ ਵਰਗੇ ਆ ਜਗਰਾਉਂ ਥਾਣੇ ਦੇ ਵਿੱਚ, ਮਤਲਬ ਕਿ ਪਹਿਲਾਂ ਹਰੇਕ ਅੰਗ ਤੋੜ ਤੋੜ ਕੇ ਉਹਦਾ, ਅਤੇ ਜਦੋਂ ਮਰਨ ਕੰਢੇ ਹੋ ਗਿਆ, ਲੋਕਾਂ ਨੇ ਜ਼ਿਆਦਾ ਉੱਥੋਂ ਦੇ ਜਗਰਾਉਂ ਵਾਲਿਆਂ ਨੇ ਮਤਲਬ ਕਿ ਥਾਣਿਆਂ ਦਾ ਜਾਂ SSP ਦਾ ਘਿਰਾਓ ਕੀਤਾ, ਉੱਪਰ ਤੱਕ ਗੱਲ ਗਈ, ਤਾਂ ਅਖੀਰ ਨੂੰ ਉਹਨਾਂ ਦੇ ਗੋਲੀ ਮਾਰ ਕੇ ਕਿਸੇ ਦਰਿਆ 'ਚ ਉਹਦੀ ਲਾਸ਼ਾਂ ਨੂੰ ਟੋਟੇ ਟੋਟੇ ਕਰਕੇ ਸੁੱਟ ਤਾ, ਜਿਸ ਦੇ ਗਵਾਹ ਪੁਲਿਸ ਵਾਲੇ ਵੀ ਹੈਗੇ ਨੇ। ਤੁਸੀਂ ਕਈਆਂ ਦੀ ਇੰਟਰਵਿਊ ਕਰੀ ਹੋਣੀ।
ਜੀ ਜੀ।
ਸੋ ਸਾਰੇ ਗੱਲਾਂ ਮੌਜੂਦ ਨੇ, ਕੋਈ ਲੁਕੋ ਵਾਲੀ ਗੱਲ ਹੈ ਨਹੀਂ। ਸੋ ਪੁਲਿਸ ਨੇ ਇੰਨੇ ਜ਼ਿਆਦਾ ਟੌਰਚਰ ਕੀਤਾ ਖਾੜਕੂ ਨੌਜਵਾਨਾਂ ਨੂੰ, ਜਿਹਨੂੰ ਫੜ ਲੈਂਦੇ ਸੀਗੇ, ਚੱਡੇ ਪਾਟਣੇ, ਬੁਰੇ ਹਾਲ ਕਰਨੇ, ਅਤੇ ਹੋਰ ਕਰੰਟ ਇਹੋ ਜਿਹੀ ਥਾਂ 'ਤੇ ਲਾਉਣੇ ਗੁਪਤ ਅੰਗਾਂ ਦੇ, ਹੈ ਨਾ। ਸੋ ਕਹਿਣ ਦਾ ਪਾਣੀ ਦੇ ਵਿੱਚ ਡੁਬਾਉਣਾ, ਆਹ ਦੋਹੇ ਬਾਹਾਂ ਪਿੱਛੇ ਬੰਨ੍ਹ ਕੇ ਉੱਤੇ ਰੱਸੇ ਨਾਲ ਕਾਫੀ ਦੇਰ ਬੰਦੇ ਨੂੰ ਲਮਕਾ ਕੇ ਰੱਖਣਾ, ਆਹ ਬਾਹਾਂ ਜਿਹੜੀਆਂ ਕਿ ਖੁੱਲ੍ਹ ਕੇ ਸਿੱਧੀਆਂ ਐ ਹੋ ਜਾਂਦੀਆਂ ਨੇ ਬਿਲਕੁਲ। ਸੋ ਅੱਧ ਮਰਿਆ ਹੋ ਜਾਂਦਾ ਬੰਦਾ, ਕੁਛ ਚੱਲ ਹੀ ਨਹੀਂ ਸਕਦਾ।
ਜੀ।
ਜਿਹੜੇ ਪੰਜਾਬ 'ਚ ਫੜੇ ਗਏ ਸੀਗੇ, ਉਹਨਾਂ ਨੂੰ ਪੰਜਾਬ ਪੁਲਿਸ ਨੇ ਕੋਹ ਕੋਹ ਕੇ ਵੀ ਮਰ ਗਿਆ ਮਰ ਗਿਆ, ਕਿਹੜਾ ਪੁੱਛਣਾ ਸਾਨੂੰ ਕਿਸੇ ਨੇ। ਬਥੇਰੇ ਨੌਜਵਾਨ ਐ ਸਹੀ ਸਟਾਫਾਂ ਦੇ ਵਿੱਚ ਮਰੇ ਵੀ ਨੇਗੇ, ਉੱਥੇ ਹੀ ਸ਼ਹਾਦਤ ਪਾ ਕੇ ਉਹ ਤਸੱਦਦ ਝੱਲਦੇ ਝੱਲਦੇ ਉਹਨਾਂ ਨੂੰ ਟੋਟੇ ਟੋਟੇ ਕਰ ਕਰਕੇ ਨਹਿਰਾਂ 'ਚ ਸੁੱਟਦੇ ਆ।
ਜੀ।
ਜਿਹੜੇ ਬਾਹਰ ਤੋਂ ਫੜੇ ਗਏ, ਕੋਈ ਦਿੱਲੀਓਂ ਫੜਿਆ ਗਿਆ, ਕੋਈ ਚੰਡੀਗੜ੍ਹ ਫੜ ਲਿਆ, ਕੋਈ ਹੋਰ ਥਾਂ ਫੜ ਲਿਆ, ਇਹੋ ਜਿਹੀ ਥਾਂ ਜਿੱਥੇ ਮਤਲਬ ਕਿ ਪੁਲਿਸ ਐਂ ਚਾਹੁੰਦੀ ਸੀ ਵੀ ਨਹੀਂ ਅਸੀਂ ਫੜ ਲਿਆ, ਚਲੋ ਕੁੱਟਮਾਰ ਕਰ ਲਈ, ਅਦਾਲਤ 'ਚ ਪੇਸ਼ ਕਰਤਾ, ਉਹ ਬਚ ਗਏ। ਨਹੀਂ ਤਾਂ ਸਾਰੇ ਇਹਨਾਂ ਨੇ ਮਾਰੇ ਦਿੱਤੇ ਸੀਗੇ। ਕੋਈ ਵੱਡੇ ਨਾਮੀ ਖਾੜਕੂ ਦਾ ਛੱਡਿਆ ਹੀ ਨਹੀਂ ਸੀਗਾ ਵੀ ਇਹਨੂੰ ਫੜ ਕੇ ਅਸੀਂ ਅਦਾਲਤ 'ਚ ਪੇਸ਼ ਕਰ ਦਈਏ। ਉਹ ਉੱਥੇ ਹੀ ਥਾਣੇ 'ਚ ਕੋਹ ਕੋਹ ਕੇ ਇਹਨਾਂ ਨੇ ਮਾਰਤੇ, ਸ਼ਹੀਦ ਕਰਤੇ ਉੱਥੇ ਹੀ।
ਬਾਊ ਜੀ, ਜਿਵੇਂ ਤੁਸੀਂ ਕਿਹਾ ਕਿ ਬਹੁਤ ਨੌਜਵਾਨ ਚੱਕੇ ਨੇ ਹਨਾ, ਪਰ ਅੱਜ ਦੀ ਜਿਹੜੀ ਸਾਡੀ ਸਾਤੋਂ ਜਿਹੜੀ ਪਿਛਲੀ ਪੀੜ੍ਹੀ ਲਾ ਲਈਏ, ਹਜੇ ਬੱਚੇ ਨੇ ਹਨਾ, ਉਹਨਾਂ ਨੂੰ ਇਸ ਪੂਰੇ ਜਿਹੜਾ ਮਾਮਲਾ ਹੈ ਪੂਰਾ ਹਨਾ, ਪੂਰਾ ਸਾਡਾ ਇਤਿਹਾਸ ਆ, ਉਹ ਤੋਂ ਬੜੀ ਦੂਰੀ ਬਣਾਈ ਜਾਂਦੀ ਹੈ।
ਹਾਂਜੀ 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 ਹਾਂਜੀ।
ਉਹਨਾਂ ਨੂੰ ਇਸ ਚੀਜ਼ ਬਾਰੇ ਪੜ੍ਹਾਇਆ ਹੀ ਨਹੀਂ ਜਾਂਦਾ, ਉਹਨੂੰ ਦੱਸਿਆ ਹੀ ਨਹੀਂ ਜਾਂਦਾ ਹੈਗਾ ਕਿ ਸਿੱਖ ਕੌਮ ਦੇ ਨਾਲ ਉਸ ਸਮੇਂ ਕੀ ਵਾਪਰਿਆ ਸੀ।
ਦੇਖੋ, ਇਹਦੇ ਵਿੱਚ ਨਾ ਸਭ ਤੋਂ ਵੱਡੀ ਗੱਲ ਤਾਂ ਆਪਣੀ ਸ਼੍ਰੋਮਣੀ ਕਮੇਟੀ ਦੀ ਹੈ।
ਜੀ।
ਸ਼੍ਰੋਮਣੀ ਕਮੇਟੀ ਦੇ ਵਿੱਚ ਹੌਲੀ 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 ਸੈਂਟਰ ਨੇ ਇਹੋ ਜਿਹਾ ਕਬਜ਼ਾ ਕਰ ਲਿਆ ਨਾ, ਉਹ ਉੱਥੋਂ ਕੁਛ ਉਹ ਕਰਨੇ ਨਹੀਂ ਦਿੰਦੇ ਆਪਾਂ ਨੂੰ। ਸ਼੍ਰੋਮਣੀ ਕਮੇਟੀ ਦਾ ਆਪਣਾ ਜਿਹੜਾ ਫਰਜ਼ ਹੈ ਧਾਰਮਿਕ ਆਪਣੇ ਖੇਤਰ ਦੇ ਵਿੱਚ ਆਪਣੇ ਨੌਜਵਾਨਾਂ ਨੂੰ ਲਾਮਬੰਦ ਕਰਨਾ, ਠੀਕ ਹੈ, ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕਰਨਾ, ਨੌਜਵਾਨਾਂ ਦੇ ਲਈ ਸਕੂਲ ਖੋਲ੍ਹਣੇ ਵੀ ਜਿਹੜਾ ਗੁਰਸਿੱਖ ਹੋਊਗਾ ਫ੍ਰੀ ਪੜ੍ਹਾਈ ਹੋਊਗੀ, ਇਹੋ ਜਿਹੇ ਉਹ ਕੰਮ ਕਰਨ ਸੈਂਟਰ ਸਰਕਾਰ ਨੇ ਦਿੱਤੇ ਨਹੀਂ, ਕਿਉਂਕਿ ਆਪਾਂ ਭਾਰਤ ਸਰਕਾਰ ਦੇ ਅੰਡਰ ਆਉਂਦੇ ਹਾਂ।
ਜੀ। ਜੀ।
Punjab ਹੈ ਜਿਹੜਾ, ਜਿਹੜੀ ਆਪਣੀ ਸ਼੍ਰੋਮਣੀ ਕਮੇਟੀ ਹੈ, ਜਦੋਂ ਉਹ ਉੱਥੋਂ ਗ੍ਰਹਿ ਮੰਤਰਾਲੇ ਦਾ ਐਲਾਨ ਕਰਦਾ ਉਦੋਂ ਇਹਨਾਂ ਦੀ ਇਲੈਕਸ਼ਨ ਹੁੰਦੀ ਹੈ। ਸੋ ਇੱਕ ਤਰ੍ਹਾਂ ਦਾ ਹੌਲੀ ਹੌਲੀ BJP ਨੇ ਜਦੋਂ ਬਾਦਲ 97 ਦੇ ਵਿੱਚ ਇਹਨਾਂ ਦੇ ਨਾਲ ਰਲ ਗਿਆ, ਅਕਾਲੀ ਪਾਰਟੀ BJP ਨਾਲ ਰਲ ਗਈ, ਇਹਨਾਂ ਨੇ ਹੌਲੀ ਹੌਲੀ ਆਪਣੇ ਧਾਰਮਿਕ ਸਥਾਨਾਂ ਦੇ ਵਿੱਚ ਕੋਈ ਇਹੋ ਜਿਹੀ ਘੁਸਪੈਠ ਕਰਤੀ ਵੀ ਇਹਨਾਂ ਨੂੰ ਕੁਛ ਕਰਨ ਨਹੀਂ ਦਿੱਤਾ, ਵੀ ਤੁਸੀਂ ਆਪਣਾ ਬੈਠੇ ਰਹੋ।
ਜੀ। ਜੀ।
ਇਹ ਇਹੋ ਜਿਹੀ ਚਾਲ ਚੱਲੀ ਗਈ, ਇਹੋ ਜਿਹਾ ਇਹਨਾਂ ਨੇ ਮਤਲਬ ਕਿ ਆਪਣੇ 'ਚ ਪਾਤਾ ਕਿ ਇਹਨਾਂ ਨੇ ਉਹ ਜਿਹੜਾ ਆਪਣਾ ਇਤਿਹਾਸ ਸੀਗਾ ਉਹਨੂੰ ਮੂਹਰੇ ਆਣੇ ਨਹੀਂ ਦਿੱਤਾ। ਕੁਛ ਕੁ ਤੁਹਾਡੇ ਵਰਗੇ ਭਾਈਚਾਰੇ ਜਿਵੇਂ ਪੱਤਰਕਾਰ ਨੇ ਇੱਥੇ ਆਉਂਦੇ ਰਹੇ ਨੇ, ਅਸੀਂ ਉਹਨਾਂ ਨੂੰ ਖੁੱਲ੍ਹ ਕੇ ਦੱਸਦੇ ਰਹੇ ਹਾਂ। ਉਹ ਸਾਡੀਆਂ ਇੰਟਰਵਿਊਆਂ ਜਿਨ੍ਹਾਂ ਨੇ ਦੇਖੀਆਂ ਨੇ ਉਹ ਸਾਨੂੰ ਫੋਨ ਵੀ ਕਰਦੇ ਨੇ, ਕਹਿੰਦੇ ਭਾਈ ਸਾਹਿਬ ਸਾਨੂੰ ਤਾਂ ਇਹ ਗੱਲਾਂ ਦਾ ਪਤਾ ਹੀ ਨਹੀਂ ਸੀਗਾ। ਬਾਕੀ ਨਹੀਂ ਪਤਾ ਹੈਗਾ, ਜਿਹੜੇ 1995 ਤੋਂ ਬਾਅਦ ਜਿਨ੍ਹਾਂ ਦਾ ਬਰਥ ਹੋਇਆ ਹੈਗਾ ਉਹਨਾਂ ਨੂੰ ਤਾਂ ਇਹ ਗੱਲਾਂ ਦਾ ਪਤਾ ਹੀ ਨਹੀਂ ਹੈਗਾ ਵੀ ਆਹ ਕੁਛ ਹੋਇਆ ਹੈਗਾ। ਸੋ ਜਦੋਂ ਇਹ ਗੱਲਾਂ ਪਤਾ ਲੱਗੀਆਂ ਉਹ ਸਾਨੂੰ ਫੋਨ ਕਰਦੇ ਨੇ ਕਿ ਸਾਨੂੰ ਵਿਚਾਰੇ ਦੱਸਦੇ ਨੇ, ਕਹਿੰਦੇ ਯਾਰ ਸਾਨੂੰ ਵੀ ਦੱਸੋ ਇਹੋ ਜਿਹੀਆਂ ਗੱਲਾਂ। ਮੈਂ ਕਿਹਾ ਯਾਰ ਜਿੰਨੀ ਕੁ ਸਾਨੂੰ ਪਤਾ ਸੀਗਾ, ਚਲੋ ਫਿਰ ਵੀ ਆਪਾਂ ਪੂਰੀ ਨਹੀਂ ਵਿਸਥਾਰ ਨਾਲ ਦੱਸ ਸਕਦੇ, ਜਿੰਨੀਆਂ ਕੁ ਹੈਗੀਆਂ ਨੇ ਸਾਨੂੰ ਪਤਾ ਹੀ ਹੈ, ਸਾਡੇ ਸਾਹਮਣੇ ਹੋਇਆ ਸੀ ਜਦੋਂ ਕਾਲਜਾਂ 'ਚ ਪੜ੍ਹਦੇ ਸੀਗੇ, ਮੂਵਮੈਂਟ ਜਦੋਂ ਭਖੀ ਹੋਈ ਸੀਗੀ, ਜਦੋਂ ਬੇਅੰਤ ਸਿੰਘ ਦੀ ਸਰਕਾਰ ਆਈ ਹੈ।
ਜੀ।
ਬੇਅੰਤ ਸਿੰਘ ਦੀ ਸਰਕਾਰ ਆਉਣ ਸਾਰ ਬੇਅੰਤ ਸਿੰਘ ਨੇ ਵੀ ਇੱਕ ਇਹੋ ਜਿਹੀ ਗੇਮ ਖੇਡੀ, ਕੁਛ ਕੁ ਖਾੜਕੂਆਂ ਤੋਂ ਆਪਣੇ ਨਾਲ ਰਲਾ ਕੇ ਪਹਿਲਾਂ ਬਾਈਕਾਟ ਕਰਾ ਲਿਆ ਚੋਣਾਂ ਦਾ ਵੀ ਸਿੱਖ ਇਹਦੇ 'ਚ ਹਿੱਸਾ ਲੈਣਗੇ, ਅਕਾਲੀ ਪਿੱਛੇ ਹਟ ਗਏ, ਉਹਨੇ ਆਪਣੀ ਕੁਛ ਕੁ ਪਰਸੈਂਟ ਦੇ ਵੋਟਾਂ 'ਤੇ ਆਪਣੀ ਸਰਕਾਰ ਬਣਾ ਲਈ। 15% ਵੋਟ ਵੀ ਨਹੀਂ ਪਈ, ਯਾਨੀ ਕਿ 7% ਵੋਟ ਸੀਗੀ ਸਾਰੀ ਪਈ। ਦੇਖੋ ਕਿੰਨਾ ਧੱਕਾ ਹੋਇਆ ਹੈਗਾ।
ਬੇਅੰਤ ਸਿੰਘ ਨੇ ਸਰਕਾਰ ਬਣਾ ਲਈ। ਸਰਕਾਰ ਬਣਾਉਣ ਸਾਰ KPS Gill ਨੂੰ ਹੁਕਮ ਦੇਤਾ। ਉਹਨਾਂ ਨੂੰ ਪਤਾ ਸੀ ਖਾੜਕੂ ਸਿੰਘਾਂ ਦੇ ਟਿਕਾਣੇ, ਉਦੋਂ ਹੀ ਮੁੰਡੇ ਚੁੱਕ ਚੁੱਕ ਕੇ ਇਹਨਾਂ ਨੇ ਸ਼ਹੀਦ ਕਰਤੇ। ਉਹ ਚੱਕ ਚੱਕ ਕੇ ਸੀਐਸਟਾਂ 'ਚ ਮਾਰਤੇ, ਕੁਛ ਉਹਨਾਂ ਨੇ ਉਂਝ ਪੁਲਿਸ ਮੁਕਾਬਲੇ 'ਚ ਮਾਰਤੇ, ਕਈਆਂ ਨੇ ਜਿਹੜੇ ਘੇਰੇ 'ਚ ਆ ਗਏ ਉਹ ਸਨਾਈਡ ਦਾ ਕੈਪਸੂਲ ਖਾ ਕੇ ਉੱਥੇ ਸ਼ਹਾਦਤ ਪ੍ਰਾਪਤ ਕਰ ਗਏ। ਸੋ ਇਸ ਤਰੀਕੇ ਨਾਲ ਇੱਕ ਲਾਤ ਬਹੁਤ ਵੱਡਾ ਘਾਣ ਹੋਇਆ ਗਾ। 92 ਤੋਂ ਲੈ ਕੇ ਜਦੋਂ ਬੇਅੰਤ ਸਿੰਘ ਦੀ ਸਰਕਾਰ ਬਣੀ ਹੈ 91 92 'ਚ, ਉਸ ਤੋਂ ਲੈ ਕੇ 95 ਜਦੋਂ ਤੱਕ ਮਰਿਆ ਨਹੀਂ ਉਹ, ਪੂਰਾ ਸਿੱਖ ਕੌਮ ਦਾ ਘਾਣ ਹੋਇਆ ਗਾ। ਨੌਜਵਾਨ ਬਹੁਤ ਜ਼ਿਆਦਾ ਟੌਰਚਰ ਕਰ ਕਰਕੇ ਮਾਰੇ ਨੇ, ਧੀਆਂ ਭੈਣਾਂ ਤੱਕ ਨਹੀਂ ਛੱਡੀਆਂ। ਸੋ ਹਜੇ ਤਾਂ ਬਹੁਤ ਕੁਛ ਹੈ ਇਹੋ ਜਿਹਾ ਵੀ ਜਿਹੜਾ ਸਾਹਮਣੇ ਨਹੀਂ ਆਇਆ। ਜਿਹੜੀਆਂ ਧੀਆਂ ਭੈਣਾਂ ਨਾਲ ਉਹ ਤਸ਼ੱਦਦ ਹੋਇਆ, ਹਜੇ ਉਹ ਵਿਚਾਰੀਆਂ ਹੁਣ ਕੀ ਕਰਨ, ਨਹੀਂ ਬੋਲ ਸਕਦੀਆਂ ਕੈਮਰੇ ਮੂਹਰੇ ਵੀ ਸਾਡੇ ਨਾਲ ਇਹ ਹੋਇਆ ਗਾ। ਬਹੁਤ ਕੁਛ ਹੋਇਆ ਗਾ। ਕੁਛ ਕੁ ਦਲੇਰ ਬੀਬੀਆਂ ਹੈਗੀਆਂ ਨੇ ਜਿਨ੍ਹਾਂ ਨੇ ਡਟ ਕੇ ਦੱਸਿਆ ਵੀ ਹੈਗਾ ਲੋਕਾਂ ਨੂੰ ਵੀ ਸਾਡੇ ਨਾਲ ਫਲਾਣੇ ਫਲਾਣੇ ਇੰਸਪੈਕਟਰ ਨੇ, ਨਾਂ ਲੈ ਕੇ ਵੀ ਦੱਸਦੀਆਂ ਨੇ ਉਹ। ਪਰ ਕੀ ਕਰੀਏ, ਕੋਈ ਪੁੱਛਦਾ ਹੀ ਨਹੀਂ ਹੈਗਾ, ਨਾ ਕੋਈ ਕਾਰਵਾਈ ਕਰੇ, ਨਾ ਹੀ ਕੋਈ ਤੁਹਾਡੇ ਪਿੱਛੇ ਆਉਣ ਵਾਲਾ ਹੈਗਾ, ਹੈ ਨਾ। ਸੋ ਹੁਣ ਅੱਜ ਕੱਲ੍ਹ ਵੀ ਹੁਣ ਦੇਖਦੇ ਹੀ ਆ, ਜਿਵੇਂ ਹੁਣ ਅੰਮ੍ਰਿਤਪਾਲ ਦੇ ਆ, ਕੀ ਕੇਸ ਸੀ ਉਹਦੇ 'ਤੇ? ਇੱਕ ਸਿੱਖ ਕੌਮ ਨੂੰ ਆਪਣਾ ਅੰਮ੍ਰਿਤ ਛਕਾ ਰਿਹਾ ਸੀਗਾ ਅਤੇ ਨਸ਼ੇ ਹੀ ਛੁਡਾ ਰਿਹਾ ਸੀ ਉਹ। ਉਹਦੇ ਇੱਕ 751 ਲਾ ਕੇ, NSA ਲਾ ਕੇ ਏਡੀ ਦੇ ਦੂਰ ਮਾਰਿਆ ਜਾ ਕੇ, ਸਿਰਫ ਸੈਂਟਰ ਸਰਕਾਰ ਦੇ ਕਹਿਣ 'ਤੇ, ਹੈ ਨਾ। ਸੋ ਉਹ ਨਹੀਂ ਚਾਹੁੰਦੇ ਵੀ ਇਹ ਸਿੱਖ ਕਿਸੇ ਪਾਸੇ ਸਹੀ ਰਾਹ 'ਤੇ ਚੱਲਣ। ਇਹ ਤਾਂ ਕਹਿੰਦੇ ਨੇ ਵੀ ਵਧੀਆ ਇਹਨਾਂ ਨੇ ਪਹਿਲਾਂ ਹਥਿਆਰਾਂ ਨਾਲ ਮਰਾ ਤੇ, ਹੁਣ ਮੁੜ ਕੇ ਨਸ਼ੇ 'ਤੇ ਲਾ ਤੇ ਨੌਜਵਾਨ, ਹੁਣ ਕਰਨ ਦਾ ਕਰਨ ਕੀ, ਹੈ ਨਾ।
ਭਾਊ ਜੀ, ਜਿਵੇਂ ਤੁਸੀਂ KPS Gill ਦੀ ਗੱਲ ਕੀਤੀ ਆ, ਹਨਾ, ਪਰ ਉਹਨਾਂ ਦੇ ਪਰਿਵਾਰ ਦਾ ਕਹਿਣਾ ਕਿ ਕੁਝ ਲੋਕ ਉਹਨਾਂ ਨੂੰ, ਹਾਲਾਂਕਿ ਇੱਕ ਨਾਮ ਜੇ ਲਿਆ ਜਾਂਦਾ ਤਾਂ ਉਹਨਾਂ ਨੂੰ ਬੁੱਚੜ ਕਿਹਾ ਜਾਂਦਾ, ਪਰ ਕੁਝ ਲੋਕ ਕਹਿੰਦੇ ਉਹਨਾਂ ਨੂੰ ਹੀਰੋ ਕਹਿੰਦੇ ਸੀ।
ਨਹੀਂ ਨਹੀਂ, ਹੀਰੋ ਕੌਣ ਕਹਿੰਦੇ? ਹੀਰੋ ਜਿਹੜੇ ਉਹਨਾਂ ਦੇ ਚਮਚੇ ਸੀਗੇ, ਜਿਨ੍ਹਾਂ ਨੇ ਫਾਇਦੇ ਲੈਣੇ ਸੀ, ਉਹ ਹੀਰੋ ਕਹਿੰਦੇ ਸੀਗੇ। ਹੀਰੋ ਦਾ ਪਹਿਲੀ ਗੱਲ ਜਦੋਂ ਉਹ ਜਿਉਂਦਾ ਸੀਗਾ ਉਦੋਂ ਭਾਵੇਂ ਕਹਿੰਦੇ ਹੋਣਗੇ, ਅੱਜ ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਲਓ ਜਾਂ ਉਹਨੂੰ ਹੀਰੋ ਵੀ ਕਹੇ ਜਾਣ, ਉਹ ਉਦੋਂ ਡਰਦੇ ਕਹਿੰਦੇ ਸੀ ਉਦੋਂ ਹੀਰੋ। ਹੀਰੋ ਕਿਹੜੇ ਪਾਸੋਂ ਸੀਗਾ ਉਹ? ਠੀਕ ਹੈ ਨਾ। ਜਦੋਂ ਤੁਸੀਂ ਆਪਣੀ ਸਿੱਖ ਭਰਾਵਾਂ ਦੇ ਤੁਸੀਂ ਆਪ ਸਰਦਾਰ ਹੋ ਕੇ ਅੱਤਿਆਚਾਰ ਕਰਾ ਰਹੇ ਹੋ, ਉਹ ਹੀਰੋ ਥੋੜ੍ਹਾ ਹੋਊਗਾ। ਚਲੋ ਠੀਕ ਹੈ, ਮੈਂ ਮੰਨਦਾ ਮੈਂ ਖਾੜਕੂ ਮੂਵਮੈਂਟ ਦੇ ਵਿੱਚ ਮੈਂ ਸ਼ਮੂਲੀਅਤ ਕਰ ਲਈ, ਮੈਂ ਉਹਨੂੰ ਫੜ ਲਿਆ, ਟੌਰਚਰ ਕਰ ਲਿਆ, ਮੇਰੇ ਪਰਿਵਾਰ ਦਾ ਕੀ ਕਸੂਰ ਹੈ? ਠੀਕ ਹੈ ਨਾ। ਸਾਡੇ ਵੀ ਮਾਂ ਬਾਪ ਨੂੰ ਚੱਕ ਕੇ, ਧੀਆਂ ਭੈਣਾਂ ਨੂੰ ਚੱਕ ਕੇ ਤੁਸੀਂ ਥਾਣੇ 'ਚ ਨੰਗੀਆਂ ਅਲਫ ਨੰਗੀਆਂ ਕਰਕੇ, ਕੋਈ ਲੇਡੀ ਕਾਂਸਟੇਬਲ ਨਹੀਂ, ਬੰਦੇ ਕੁੱਟ ਰਹੇ ਨੇਗੇ। ਦੱਸੋ ਇਹ ਕਿੱਧਰ ਦਾ ਨਿਆਂ ਇਹ? ਉੱਪਰੋਂ ਏਡੀ ਸ਼ਹਿ ਸੀਗੀ, ਉਦੋਂ ਜੱਜ ਤੱਕ ਨਹੀਂ ਬਖਸ਼ੇ ਉਹਨਾਂ ਦੀ। ਹੁਣ ਜੇ ਮੰਨ ਲਓ ਕੋਈ ਜੱਜ ਕਿਤੇ ਜਾ ਰਿਹਾ ਹੈਗਾ ਰਾਤ ਨੂੰ, ਨਾਕਾ ਲੱਗਿਆ ਹੋਇਆ, ਉਹਨੇ ਕਹਿ ਤਾ ਮੈਂ ਜੱਜ ਹਾਂ ਹਾਈ ਕੋਰਟ ਦਾ ਜਾਂ ਸੈਸ਼ਨ ਕੋਰਟ ਦਾ, ਉਹਨੂੰ ਵੀ ਥੱਲੇ ਖੜਾ ਕੇ ਨਾ ਨਾ ਥੱਲੇ ਚੱਲ, ਪੁਲਿਸ ਸੀ ਇੰਨੀ ਜ਼ਿਆਦਾ ਦਹਿਸ਼ਤ ਸੀ ਉਸ ਟਾਈਮ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਠੀਕ ਹੈ, ਜੱਜ ਦੇਖ ਲਓ ਕਿੱਡੀ ਪਾਵਰ ਹੁੰਦੀ ਹੈ, ਸਾਈਡ 'ਤੇ ਖੜਾ ਹੋ ਜਾ, ਤੇਰੀ ਤਲਾਸ਼ੀ ਲੈਣੀ ਹੈ। ਪੁਲਿਸ ਦੀ ਭਾਸ਼ਾ ਹੀ ਇਹੋ ਜਿਹੀ ਸੀਗੀ, ਬੁੱਚੜ ਸੀ ਬਣੀ ਹੋਈ, ਇਹਨਾਂ ਦੇ ਮੂੰਹ ਨੂੰ ਇਹੋ ਜਿਹਾ ਖੂਨ ਲੱਗ ਚੁੱਕਿਆ ਸੀਗਾ, ਉਹ ਖੂਨ ਹਜੇ ਵੀ ਲੱਗਿਆ ਹੋਇਆ ਹੈਗਾ। ਆਹ ਹੁਣ ਤੁਸੀਂ ਬਠਿੰਡੇ ਦੀ ਘਟਨਾ ਦੇਖੀ ਹੈ, ਠੀਕ ਹੈ ਨਾ। ਬਠਿੰਡੇ ਉਹ ਨੌਜਵਾਨ ਨੂੰ ਚੱਕ ਕੇ ਉਹਦੇ ਇਹੋ ਜਿਹੀ ਥਾਂ 'ਤੇ ਕਰੰਟ ਲਾਇਆ ਹੈਗਾ, ਪਤਾ ਨਹੀਂ 15-16 ਵਾਰ ਕਰੰਟ ਲਾਇਆ ਹੈਗਾ, ਉੱਥੇ ਹੀ ਮਾਰਤਾ ਉਹ। ਹਜੇ ਵੀ ਦੇਖ ਲਓ ਉਹਦੇ ਪੁਲਿਸ ਵਾਲਿਆਂ ਦਾ ਕੋਈ ਐਕਸ਼ਨ ਨਹੀਂ ਹੋਇਆ ਹੈਗਾ। ਸਰਕਾਰ ਦੀ ਕਿੱਡੀ ਬੜੀ ਨਲਾਇਕੀ ਹੈ ਇਹ। ਐਕਸ਼ਨ ਉਸੇ ਦਿਨ ਹੋਣਾ ਚਾਹੀਦਾ ਸੀਗਾ ਜਦੋਂ ਉਹਦੀਆਂ ਰਿਪੋਰਟਾਂ ਆ ਗਈਆਂ, ਡਾਕਟਰ ਨੇ ਲਿਖਤਾ ਵੀ ਹਾਂ ਇਹਦੇ ਟੌਰਚਰ ਕਰਿਆ ਹੋਇਆ ਇਹ ਬੁਰੀ ਤਰ੍ਹਾਂ, ਹੈ ਨਾ, ਇਹਦੇ ਥਾਂ ਥਾਂ 'ਤੇ ਇਹਨੇ ਕਰੰਟ ਲਾਏ ਹੋਏ ਨੇਗੇ, ਕਰੰਟ ਲਾ ਲਾ ਕੇ ਮਾਰਿਆ ਮੁੰਡਾ ਉਹ।
ਸੋ ਇਹੋ ਜਿਹਾ ਕੁਛ ਹੋਇਆ ਗਾ, ਆਹ ਹੁਣ ਵੀ ਹੋ ਰਿਹਾ। ਕਹਿਣ ਦਾ ਮਤਲਬ ਉਹ ਦੌਰ ਜਦੋਂ ਕੋਈ ਪੁੱਛਦਾ ਹੀ ਨਹੀਂ ਸੀਗਾ, ਉਸ ਟਾਈਮ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਜ਼ਿਆਦਾ ਖਤਰਨਾਕ ਕੰਮ ਹੋਇਆ ਹੈਗਾ, ਹੈ ਨਾ।
ਜੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਕੁਝ ਲੋਕਾਂ ਨੂੰ, ਜਿਹੜੇ ਕੌਮ ਦੇ ਲੋਕ ਸੀ, ਉਹਨਾਂ ਨੂੰ ਨਾਲ ਰਲਾ ਕੇ ਚੋਣਾਂ ਦਾ ਬਾਈਕਾਟ ਕੀਤਾ ਗਿਆ, ਤਾਂ ਮੰਨਦੇ ਹੋ ਕਿ ਆਪਣਿਆਂ ਨੇ ਪਹਿਲਾਂ ਗਦਾਰੀ ਕੀਤੀ ਹੈ ਕੌਮ ਦੇ ਨਾਲ?
ਨਹੀਂ, ਆਪਣੇ ਨੇ ਗੱਲ ਪਤਾ ਕੀ ਹੈ ਜੀ, ਉਸ ਟਾਈਮ ਜਿਵੇਂ ਖਾੜਕੂ ਜਥੇਬੰਦੀਆਂ ਆਪਸ ਦੇ ਵਿੱਚ ਅਲੱਗ-ਅਲੱਗ ਥਾਂ 'ਤੇ ਚੱਲ ਰਹੀਆਂ ਸੀ, ਵਿਚਰ ਰਹੀਆਂ ਸੀਗੀਆਂ, ਉਹਨਾਂ ਦਾ ਤਾਲਮੇਲ ਹੈ ਨਹੀਂ ਸੀਗਾ। ਪੰਥਕ ਕਮੇਟੀ ਦਾ ਮੁਖੀ ਡਾਕਟਰ ਸੋਹਣ ਸਿੰਘ ਸੀਗਾ, ਉਹਨਾਂ ਵੱਲੋਂ ਉਹਨਾਂ ਨੇ ਬਿਆਨ ਜਿਹਾ ਲਵਾਤਾ ਅਤੇ ਕੁਛ ਕੁ ਜਥੇਬੰਦੀਆਂ ਸੀ ਜਿਨ੍ਹਾਂ ਨੇ ਇਲੈਕਸ਼ਨ ਦਾ ਬਾਈਕਾਟ ਕੀਤਾ ਸੀਗਾ। ਬਾਕੀ ਤਕਰੀਬਨ ਨਾ ਬੱਬਰ ਖਾਲਸਾ ਨੇ, ਨਾ ਮਾਨਵ ਚਾਹਲ ਗਰੁੱਪ ਨੇ, ਨਾ ਕਿਸੇ ਹੋਰ ਨੇ, ਉਹਨਾਂ ਨੇ ਕਿਸੇ ਵੱਡੀ ਜਥੇਬੰਦੀ ਨੇ ਉਹ ਨਹੀਂ ਕੀਤਾ ਸੀਗਾ। ਇੱਕ ਪੰਥਕ ਕਮੇਟੀ ਸੀ ਡਾਕਟਰ ਸੋਹਣ ਸਿੰਘ ਵਾਲੀ, ਉਹਨਾਂ ਨੇ ਬਾਈਕਾਟ ਕੀਤਾ ਸੀ। ਫੈਡਰੇਸ਼ਨ ਵੀ ਉਹਨਾਂ ਦੇ ਨਾਲ ਸੀ ਦਲਜੀਤ ਸਿੰਘ ਬਿੱਟੂ ਵਾਲੀ, ਅਤੇ ਉਹ ਮੰਨਦੇ ਨੇ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ, ਬਾਅਦ 'ਚ ਮੰਨੇ ਵੀ ਨੇ ਉਹ। ਸੋ ਉਹ ਬਹੁਤ ਵੱਡੀ ਇੱਕ ਤਰ੍ਹਾਂ ਦੀ ਗਲਤੀ ਸੀਗੀ। ਉਦੋਂ ਨਹੀਂ ਆਪਣੀ ਸਰਕਾਰ ਬਣ ਰਹੀ ਸੀਗੀ, ਪੰਜਾਬੀਆਂ ਦੀ ਸਰਕਾਰ ਬਣ ਰਹੀ ਸੀਗੀ। ਉਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਦਾ 91 'ਚ ਰਾਤ ਨੂੰ ਇੱਕ ਲਖਤ ਚੋਣਾਂ ਦਾ ਉਹ ਕਰਾਤਾ, ਕੈਂਸਲ ਕਰਾ ਤੀਆਂ, ਉਦੋਂ ਵੀ ਸਰਕਾਰ ਮਾਨ ਦੀ ਬਣ ਰਹੀ ਸੀਗੀ। ਸਿਰਫ ਇਹਨਾਂ ਨੂੰ ਐ ਸੀ ਵੀ ਜੇ ਇਹਨਾਂ ਦੀ ਸਰਕਾਰ ਬਣ ਗਈ ਫਿਰ ਅਸੀਂ ਉਹ ਕੰਮ ਨਹੀਂ ਕਰ ਸਕਦੇ ਜੋ ਅਸੀਂ ਕਰਾਉਣਾ ਚਾਹੁੰਦੇ ਹਾਂ। ਇਹ ਬੇਅੰਤ ਸਿੰਘ ਨੂੰ ਅੱਗੇ ਲਿਆਉਣਾ ਚਾਹੁੰਦੇ ਸੀਗੇ, ਉਸ ਦੇ ਵਿੱਚ ਉਹ ਆਪਣਾ ਉਹ ਗੇਮ ਖੇਲ ਗਿਆ, ਉਹਦੇ ਵਿੱਚ ਕਾਮਯਾਬ ਹੋ ਗਿਆ।
ਤਾਂ ਮੰਨਦੇ ਹੋ ਕਿ ਜਿਹੜਾ ਇੱਕ ਕੌਮ ਦੀ ਗਲਤੀ ਕਰਕੇ, ਕੁਝ ਬੰਦਿਆਂ ਦੀ ਗਲਤੀ ਕਰਕੇ ਜਿਹੜਾ ਆਪਰੇਸ਼ਨ ਬਲੈਕ ਥੰਡਰ ਚੱਲਿਆ, ਜਿਹਨੇ ਆਪਣੇ ਲਪੇਟੇ ਦੇ ਵਿੱਚ ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਜਿਹੜੇ ਨੌਜਵਾਨ ਨੇ ਉਹ ਲਏ ਨੇ, ਤਾਂ ਮੰਨਦੇ ਹੋ ਕਿਤੇ ਨਾ ਕਿਤੇ ਗਲਤੀ ਸਾਡੇ ਆਪਣਿਆਂ ਦੀ ਸੀ?
ਨਹੀਂ, ਗਲਤੀ ਆਪਣੇ ਦੀ ਸੀ। ਹੁਣ ਉਦੋਂ ਸੁਰਜੀਤ ਸਿੰਘ ਬਰਨਾਲੇ ਦੀ ਬਹੁਤ ਵੱਡੀ ਗਲਤੀ ਸੀਗੀ। ਉਹਨੇ ਆਪਣਾ ਉਹਦਾ ਮੁੰਡਾ ਸੀਗਾ ਗਗਨਦੀਪ ਬਰਨਾਲਾ, ਉਹ ਖੁਦ ਦੱਸੋ ਆਪਣਾ ਪਿਸਤੌਲ ਲੈ ਕੇ ਪੰਜਾਬ ਪੁਲਿਸ ਦੀ ਅਗਵਾਈ ਕਰ ਰਿਹਾ ਜਾ ਕੇ ਜਦੋਂ ਬਲੈਕ ਥੰਡਰ ਹੋਇਆ ਹੈਗਾ, ਅਤੇ ਉੱਥੇ ਜਾ ਕੇ ਆਪ ਕਮਰਿਆਂ ਦੇ ਵਿੱਚ ਹੀ ਜਾ ਕੇ ਤਲਾਸ਼ੀ ਲੈ ਰਿਹਾ, ਜਿਹੜੇ ਦੇਖ ਰਿਹਾ ਗੋਲੀ ਮਾਰ ਰਿਹਾ ਹੈਗਾ। ਅਤੇ ਇਹ ਆਪਣੇ ਦੀ ਗਲਤੀਆਂ ਹੀ ਨੇ ਇਹ। ਕਿੱਥੇ ਦਾ ਤੁਸੀਂ ਉਹਨਾਂ ਨੂੰ ਹੋਰ ਤਰੀਕੇ ਨਾਲ ਵੀ ਕਰ ਸਕਦੇ ਹੋ, ਇਹ ਥੋੜ੍ਹਾ ਵੀ ਗੋਲੀ ਹੈ, ਤੁਸੀਂ ਸਿੱਧੇ ਗੋਲੀ ਮਾਰੋਗੇ, ਕੀ ਪਤਾ ਤੁਹਾਨੂੰ ਵੀ ਇਹ ਖਾੜਕੂ ਹੈ ਜਾਂ ਕੀ ਹੈ। ਅਤੇ ਉੱਥੇ ਆਮ ਸ਼ਰਧਾਲੂ ਜਾਂਦੇ ਹੀ ਨੇਗੇ। 84 ਦੇ ਵਿੱਚ ਕੀ ਹੋਇਆ ਗਾ, 125 ਨੌਜਵਾਨ ਸੀਗੇ ਜਦੋਂ ਆਹ ਅੱਜ ਦੇ ਦਿਨ ਜੂਨ ਦੇ ਵਿੱਚ।
ਜੀ ਜੀ ਜੀ
ਉੱਥੇ ਬੰਗਲਾਦੇਸ਼ ਦੀ ਵੀ ਬਹੁਤ ਜ਼ਿਆਦਾ ਸੰਗਤ ਆਈ ਹੋਈ ਸੀ, ਕਿਉਂਕਿ ਪੰਚਮ ਪਾਤਸ਼ਾਹ ਦਾ ਉਦੋਂ ਸ਼ਹੀਦੀ ਦਿਹਾੜਾ ਸੀਗਾ।
ਜੀ
ਉਸ ਵੇਲੇ ਉੱਥੇ ਬਹੁਤ ਜ਼ਿਆਦਾ ਉਹ ਸੀਗਾ ਰਸ਼। ਉਹ ਲੋਕ ਉੱਥੇ ਜ਼ਿਆਦਾ ਨਜਾਇਜ਼ ਫੌਜ ਨੇ ਮਾਰੇ ਨੇ ਆਪਣੇ ਗੁੱਸੇ 'ਚ ਆ ਕੇ, ਕਿਉਂਕਿ ਫੌਜ ਬਹੁਤ ਮਰ ਗਈ ਸੀਗੀ। 3 4 3 3500 ਫੌਜ ਖੁਦ ਦੱਸਦਾ ਬਰਾੜ ਆਪਣੀ ਕਿਤਾਬ 'ਚ, 912 ਕਮਾਂਡੋ, ਬਾਕੀ 3000 ਇਹਨਾਂ ਦਾ ਸਿਪਾਹੀ ਜਿਹੜਾ ਉੱਥੇ ਮਾਰਿਆ ਗਿਆ। ਇਹ ਉਸ ਗੁੱਸੇ 'ਚ ਆ ਕੇ ਇਹਨਾਂ ਨੇ ਜਿਹੜੀ ਸ਼ਰਧਾਲੂ ਸੀਗੇ ਉਹੀ ਮਾਰਨੇ ਸ਼ੁਰੂ ਕਰਤੇ। ਉਹ ਤਾਂ 125 ਸੀਗੇ ਸੰਤਾਂ ਦੇ ਨਾਲ, 120 25 ਗਿਣਵੇਂ ਸਿੰਘ ਸੀਗੇ ਉਹ, ਜਿਨ੍ਹਾਂ ਨੇ 3-4 ਦਿਨ ਐਡੀ ਵੱਡੀ ਹਿੰਦੁਸਤਾਨ ਦੀ ਸ਼ਕਤੀ ਜਿਹੜੀ ਹੈ, ਚੌਥੀ ਸ਼ਕਤੀ ਕਹਿ ਦਿੰਦੇ ਆਪਾਂ ਆਪਣਾ ਫੌਜ ਦੀ, ਉਹਦੇ ਨਾਲ ਡਟ ਕੇ ਮੁਕਾਬਲਾ ਕੀਤਾ। ਬਾਕੀ ਤਾਂ ਸਾਰੇ ਐਂ ਹੀ ਮਾਰੇ ਨੇ ਫੌਜ ਨੇ ਚੱਕ ਚੱਕ ਕੇ।
ਤਾਂ ਬਾਊ ਜੀ, ਇੱਕ ਗੱਲ ਬੜੀ ਸਾਹਮਣੇ ਆਉਂਦੀ ਆ ਕਿ ਕੁਝ ਸਾਡੇ ਆਪਣਿਆਂ ਨੇ ਜਿਹੜੀਆਂ ਚਿੱਠੀਆਂ ਸੈਂਟਰ ਨੂੰ ਲਿਖੀਆਂ ਸੀ ਕਿ ਜਿਹੜੇ ਸੰਤ ਭਿੰਡਰਾਂ ਵਾਲੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਹਾਵੀ ਹੋ ਗਏ ਨੇ, ਅਕਾਲ ਤਖਤ ਸਾਹਿਬ ਖਾਲੀ ਕਰਾਇਆ ਜਾਵੇ।
ਹਾਂਜੀ ਹਾਂਜੀ ਹਾਂਜੀ
ਇਹ ਕਹਿੰਦੇ ਆਪਣਿਆਂ ਨੇ ਚਿੱਠੀਆਂ ਲਿਖੀਆਂ ਸੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਹਾਂਜੀ ਹਾਂਜੀ।
ਦੇਖੋ, ਉਸ ਟਾਈਮ ਇੰਦਰਾ ਗਾਂਧੀ ਦਾ ਜਿਹੜਾ ਪੰਜਾਬ ਮਤਲਬ ਕਿ ਉੱਤਰ ਭਾਰਤ ਦਾ ਜਿਹੜਾ ਉਹਦਾ ਚੀਫ ਸੈਕਟਰੀ ਸੀਗਾ, ਮਲੋਏ ਕ੍ਰਿਸ਼ਨਾ ਧਰਨ ਸੀਗਾ, ਉਹ ਕੇਰਲਾ ਸਾਈਡ ਦਾ ਸੀਗਾ। ਅਤੇ ਇਹ ਤੁਹਾਨੂੰ ਪਤਾ ਅਫਸਰਾਂ ਨੂੰ ਰੋਜ਼ ਦੀ ਜਿਹੜੀ ਕਾਰਵਾਈ ਹੁੰਦੀ ਆ ਉਹ ਆਪਣੀ ਇੱਕ ਡਾਇਰੀ 'ਚ ਲਿਖਦੇ ਨੇ। ਡਾਇਰੀ ਤੋਂ ਬਾਅਦ ਉਹਨੇ ਇੱਕ ਉਹ ਕਿਤਾਬ ਬਣਾਤੀ, ਜਿਹਦਾ ਕਿਤਾਬ ਦਾ ਨਾਮ ਹੈਗਾ ਖੁੱਲ੍ਹੇ ਭੇਤ। ਉਹਦੇ 'ਚ ਤੁਸੀਂ ਪੜ੍ਹ ਸਕਦੇ ਹੋ, ਕੱਲੀ ਕੱਲੀ ਗੱਲ ਉਹ ਲਿਖਿਆ ਹੋਇਆ ਵੀ ਇੰਨੀ ਤਰੀਕ ਨੂੰ ਪ੍ਰਕਾਸ਼ ਸਿੰਘ ਬਾਦਲ ਆਇਆ, ਕਿਉਂਕਿ ਉਹ ਬਹਿੰਦਾ ਸੀਗਾ, ਇੰਦਰਾ ਗਾਂਧੀ ਬਹਿੰਦੀ ਸੀ, ਜਿਹੜਾ ਪੰਜਾਬ ਦਾ ਜਾਂਦਾ ਸੀ ਉਹ ਬਹਿੰਦਾ ਸੀਗਾ, ਤਿੰਨ ਬੰਦੇ ਬਹਿੰਦੇ ਸੀਗੇ, ਉਹਦੇ ਸਾਹਮਣੇ ਗੱਲਾਂ ਹੁੰਦੀਆਂ ਸੀ ਸਾਰੀ। ਉਹ ਜਾ ਕੇ ਸਿਰਫ ਅਕਾਲੀ ਬਾਦਲ ਹੋ ਗਿਆ, ਟੌਹੜਾ ਹੋ ਗਿਆ, ਤਲਵੰਡੀ ਹੋ ਗਿਆ, ਆਪਣਾ ਲੌਂਗੋਵਾਲ ਹੋ ਗਿਆ, ਇਹ ਜਾ ਕੇ ਉੱਥੇ ਹੀ ਰੋਂਦੇ ਸੀਗੇ ਵੀ ਸੰਤ ਭਿੰਡਰਾਂ ਵਾਲੇ ਨੂੰ ਜਾਂ ਤੁਸੀਂ ਕੱਢੋ ਜਾਂ ਸਾਨੂੰ ਮਾਰ ਦੂਗਾ ਉਹ, ਅਸੀਂ ਤਾਂ ਮਰ ਗਏ, ਤੁਸੀਂ ਕੁਛ ਨਾ ਕੁਛ ਕਰੋ, ਛੇਤੀ ਕਰੋ। ਇਹਨਾਂ ਨੇ ਉੱਥੇ ਇਹ ਕੰਮ ਕਰਾਇਆ ਗਾ। ਇਹਨਾਂ ਨੇ ਇਹ ਗਿਣੀ ਮੱਥੀ ਸਿਆਸਤ ਦੇ ਉਹਦੇ ਤਹਿਤ ਉਹਨੂੰ ਕਿਹਾ ਸੀਗਾ ਵੀ ਅਸੀਂ ਇੱਥੇ ਬੈਠੇ ਹੋਵਾਂਗੇ, ਤੁਸੀਂ ਫੌਜ ਨੂੰ ਕਹਿ ਦਿਓ ਅਸੀਂ ਹੱਥ ਖੜ੍ਹੇ ਕਰਕੇ ਆ ਜਾਂਗੇ, ਉਹਨੂੰ ਐਂ ਕਹਾਂਗੇ ਵੀ ਤੇਰੇ ਨਾਲ ਆ ਜੇ। ਉਹਨੂੰ ਵੀ ਧੋਖੇ 'ਚ ਰੱਖਿਆ ਸੰਤ ਭਿੰਡਰਾਂ ਵਾਲਿਆਂ ਨੂੰ। ਇਹ ਮੌਕੇ 'ਤੇ ਜਦੋਂ ਫੌਜ ਨੇ ਫਟਾਫਟ ਉੱਥੇ ਅੰਦਰ ਉਹ ਕੀਤੀ, ਇਹ ਸਭ ਤੋਂ ਪਹਿਲਾਂ ਹੱਥ ਖੜ੍ਹੇ ਕਰਕੇ ਉਦੋਂ ਹੀ ਬਾਹਰ ਆ ਗਏ। ਚਿੱਠੀਆਂ ਪਾਉਂਦੇ ਰਹੇ ਨੇ ਇਹ ਲਿਖ ਲਿਖ ਕੇ ਸੰਤਾਂ ਦੇ ਖਿਲਾਫ। ਉਹ ਸਾਰੀ ਉਸ ਖੁੱਲ੍ਹੇ ਭੇਤ ਕਿਤਾਬ ਤੁਸੀਂ ਪੜ੍ਹ ਸਕਦੇ ਹੋ, ਕੋਈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਹੈਗਾ ਕਿ ਅਸੀਂ ਤਾਂ ਉਦੋਂ ਨਿਆਣੇ ਸੀਗੇ। ਸੋ ਮੈਂ ਖੁਦ ਤਿਹਾੜ ਜੇਲ੍ਹ 'ਚ ਕਿਤਾਬ ਪੜ੍ਹੀ ਆ। ਉਹ ਬਾਦਲ ਦੇ ਨਾਂ ਨੇ ਉਹਦੇ 'ਚ, ਟੌਹੜੇ ਦਾ ਨਾਂ ਹੈਗਾ, ਤਲਵੰਡੀ ਦਾ ਨਾਂ ਨਾ ਉਹਦੇ 'ਚ, ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਨਾਂ, ਵੀ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਕਹਿ ਕੇ ਇਹ ਅਟੈਕ ਕਰਾਇਆ ਹੈਗਾ ਵੀ ਤੂੰ ਜਿਵੇਂ ਮਰਜ਼ੀ ਕਰ, ਵੀ ਇਹਨੂੰ ਮਾਰ, ਚਾਹੇ ਜੋ ਮਰਜ਼ੀ ਕਰ, ਵੀ ਇਹ ਸਾਨੂੰ ਮਾਰ ਦੂਗਾ ਨਹੀਂ, ਵੀ ਸਾਡੀ ਸਰਕਾਰ ਮੁੜ ਕੇ ਆਉਣੀ ਨਹੀਂ ਗੀ। ਸੋ ਇਹ ਆਪਣੇ ਨੇ ਕਰਾਇਆ ਸਾਰਾ ਕੁਛ।
ਭਾਊ ਜੀ, ਜਦੋਂ june 84 ਦਾ ਸਾਰਾ ਘੱਲੂਘਾਰਾ ਹੁੰਦਾ, ਉਸ ਤੋਂ ਬਾਅਦ ਇੱਕ ਖਬਰ ਜਿਹੜੀ ਹੈ ਉਹ ਸਿੱਖ ਸੰਗਤ ਤੱਕ ਪਹੁੰਚਾਈ ਜਾਂਦੀ ਹੈ ਕਿ ਜਿਹੜੇ ਸੰਤ ਭਿੰਡਰਾਂ ਵਾਲੇ ਨੇ ਉਹ ਪਾਕਿਸਤਾਨ ਚਲੇ ਗਏ ਨੇ, ਕਿ ਇੱਥੋਂ ਉਹ ਜਿਹੜੇ ਰੂਹ ਫਰੋਸ਼ ਹੋ ਗਏ ਨੇ, ਇੱਥੋਂ ਚਲੇ ਗਏ ਨੇ। ਤਾਂ ਉਹ ਵੀ ਜਿਹੜੀ ਖਬਰ ਹੈ ਉਹ ਆਪਣਿਆਂ ਨਹੀਂ ਕਿਸੇ ਨੇ ਫੈਲਾਈ ਸੀਗੀ ਕਿ ਜਿਹੜਾ ਸਿੱਖ ਸੰਗਤ ਦੇ ਵਿੱਚ ਰੋਹ ਨਾ ਫੈਲ ਸਕੇ, ਕਿਉਂਕਿ ਜਦੋਂ ਸ਼ਹੀਦ ਭਗਤ ਸਿੰਘ ਦੀ ਜਿਹੜੀ ਸ਼ਹੀਦੀ ਹੁੰਦੀ ਹੈ ਹਨਾ, ਉਦੋਂ ਵੀ ਇਹੀ ਖਬਰ ਫੈਲਾਈ ਜਾਂਦੀ ਹੈ ਕਿ ਉਹਨਾਂ ਦੀ ਸ਼ਹੀਦੀ 3 ਦਿਨ ਬਾਅਦ ਹੈ, ਪਰ ਉਹਨਾਂ ਨੂੰ ਪਹਿਲਾਂ ਹੀ ਦੇ ਦਿੱਤੀ ਜਾਂਦੀ ਹੈ ਹਨਾ। ਤਾਂ ਉਹ ਮੰਨਦੇ ਹੋ ਕਿ ਕਿਤੇ ਨਾ ਕਿਤੇ ਉਹ ਪੂਰੀ ਜਿਹੜੀ ਹੈ ਇੱਕ ਸਾਜ਼ਿਸ਼ ਘੜੀ ਗਈ ਸੀ ਕਿ ਜਿਹੜੇ ਸੰਤ ਨੇ ਪਾਕਿਸਤਾਨ ਚਲੇ ਗਏ?
ਦੇਖੋ, ਸੰਤਾਂ ਦੀ ਜੋ ਸ਼ਹੀਦੀ ਹੋਈ ਹੈ ਨਾ, ਉਹਨਾਂ ਦਾ ਭਰਾ ਹਰਚੰਦ ਸਿੰਘ ਰੋਡੇ, ਹਰਚਰਨ ਸਿੰਘ ਰੋਡੇ, ਉਹ ਫੌਜ 'ਚੋਂ ਆਨਰੇਰੀ ਕੈਪਟਨ ਰਿਟਾਇਰ ਸੀਗੇ। ਉਹਨਾਂ ਨੂੰ ਲਿਆਂਦਾ ਗਿਆ, ਉਹਨਾਂ ਤੋਂ ਸ਼ਨਾਖਤ ਕਰਾਈ ਹੈ, ਉਹ ਕਹਿੰਦੇ ਵੀ ਹਾਂ ਇਹ ਸੰਤ ਵੀ ਜਰਨੈਲ ਸਿੰਘ ਹੀ ਹੈ। ਉਹਨੂੰ ਕਹਿਤਾ ਵੀ ਤੂੰ ਫੌਜ 'ਚੋਂ ਆਇਆਗਾ, ਵੀ ਤੇਰੇ ਸਾਰੇ ਕੁਛ ਬੰਦ ਕਰ ਦਾਂਗੇ, ਤੈਨੂੰ ਚੱਕ ਕੇ ਮਾਰਾਂਗੇ ਜੋਧਪੁਰ, ਵੀ ਤੂੰ ਬਾਹਰ ਜਾ ਕੇ ਗੱਲ ਨਹੀਂ ਕਰਨੀ। ਉਹ ਫੌਜ ਨੇ ਹੀ ਵੀ ਜਿਹੜੀ ਪੰਜਾਬ ਦੇ ਲੋਕ ਭੜਕ ਨਾ ਜਾਣ, ਇਹ ਫੌਜ ਨੇ ਹੀ ਆਪਣੇ ਕੋਲੋਂ ਕਿਹਾ ਸੀਗਾ ਵੀ ਸੰਤ ਤਾਂ ਸੁਰੰਗ ਪੱਟ ਕੇ ਲੰਘ ਗਏ, ਵੀ ਲੋਕ ਸ਼ਾਂਤ ਹੋ ਜਾਣਗੇ, ਵੀ ਸੰਤ ਜਿਉਂਦੇ ਨੇ। ਇਹ ਸਰਕਾਰ ਦੀ ਹੀ ਇੱਕ ਖੇਡ ਲਾ ਲਓ ਵੀ ਉਹਦੇ 'ਚ ਕਾਮਯਾਬ ਹੋ ਗਏ ਇਹ। ਇਹਨਾਂ ਨੇ ਅਖਬਾਰਾਂ ਦੇ ਵਿੱਚ ਖਬਰਾਂ ਦੇ ਦਿੱਤੀਆਂ ਵੀ ਸੰਤ ਤਾਂ ਉੱਥੋਂ ਫਰਾਰ ਹੋ ਗਏ, ਆਪਣਾ ਸੁਰੰਗ ਪੱਟ ਕੇ ਚਲੇ ਗਏ, ਕੋਈ ਨਹੀਂ ਗਏ, ਉੱਥੇ ਹੀ ਸ਼ਹੀਦੀ ਪਾਈ ਹੈ ਉਹਨਾਂ ਨੇ। ਸੰਤ ਉਹਦਾ ਭਰਾ ਨੇ ਜਾ ਕੇ ਉੱਥੇ ਸ਼ਨਾਖਤ ਕੀਤੀ ਹੈ ਅਤੇ ਸਭ ਕੁਛ ਉੱਥੇ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸੰਤ ਕਿਤੇ ਨਹੀਂ ਗਏ ਸੀਗੇ, ਉਹ ਸਰਕਾਰ ਨੇ ਹੀ ਕੀਤਾ ਸੀਗਾ ਜੋ ਕੀਤਾ।
ਜੀ, ਭਾਊ ਜੀ, ਜੇ ਅੱਜ ਦੇ ਸਮੇਂ ਦੀ ਗੱਲ ਕਰੀਏ, ਇਸ ਵਾਰ ਵੀ ਜਿਹੜਾ ਹਰ ਸਾਲ ਜਿੱਦਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੂਨ ਮਹੀਨੇ ਦਾ ਪਹਿਲਾ ਹਫ਼ਤਾ ਮਨਾਇਆ ਜਾਂਦਾ ਹਨਾ, ਉੱਥੇ ਸ਼ਹੀਦੀ ਸਮਾਗਮ ਹੁੰਦੇ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ ਉਹ ਫਸੀਲ ਤੋਂ ਸੰਦੇਸ਼ ਦਿੰਦੇ ਆ ਕੌਮ ਨੂੰ, ਤਾਂ ਇਸ ਸਾਲ ਜਿਹੜਾ ਸੰਦੇਸ਼ ਆ ਉਹ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਦੇਣਾ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜੇ ਦਮਦਮੀ ਟਕਸਾਲ ਮਹਿਤਾ ਦੇ ਮੁਖੀ ਨੇ ਹਰਨਾਮ ਸਿੰਘ ਧੁੰਮਾ, ਉਹਨਾਂ ਨੇ ਇੱਕ ਬਿਆਨ ਦਿੱਤਾ। ਉਹ ਕਹਿੰਦੇ ਵੀ ਅਸੀਂ ਸੰਦੇਸ਼ ਨਹੀਂ ਦੇਣ ਦੇਣਾ ਕਿਉਂਕਿ ਤੁਸੀਂ ਤਨਖਾਹੀਆ ਕਰਾਰ ਹੋ, ਤੁਹਾਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ, ਇਸ ਕਰਕੇ ਅਸੀਂ ਸੰਦੇਸ਼ ਨਹੀਂ ਦੇਣ ਦੇਣਾ। ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ?
ਦੇਖੋ, ਬਿਆਨ ਤਾਂ ਉਹਨਾਂ ਦਾ ਬਿਲਕੁਲ ਠੀਕ ਹੈ, ਕਿਉਂਕਿ ਕੁਲਦੀਪ ਸਿੰਘ ਗੜਗੱਜ ਦਾ ਵੀ ਹਜੇ ਕੋਈ ਪੱਕਾ ਉਹ ਨਹੀਂ ਹੈਗਾ, ਹੈ ਨਾ। ਸੋ ਬਾਕੀ ਹਰਨਾਮ ਸਿੰਘ ਧੁੰਮਾ ਦਾ ਜਿਹੜਾ ਬਿਆਨ ਹੈ, ਮਾਨ ਸਾਹਿਬ ਨੇ ਉਹਨਾਂ ਦੀ ਹਮਾਇਤ ਕੀਤੀ ਹੈ।
ਜੀ।
ਮੈਂ ਖੁਦ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਇੱਕ ਉਹ ਹੈ, ਵਰਕਰ ਹੈ। ਸੋ ਮਾਨ ਸਾਹਿਬ ਨੇ ਵੀ ਇਹ ਗੱਲ ਨੂੰ ਉਹ ਕੀਤਾ ਹੈਗਾ ਵੀ ਹਾਂ, ਉਹਨਾਂ ਨੂੰ ਆਪਣਾ ਅਕਾਲ ਤਖਤ ਜਥੇਦਾਰ ਨੂੰ ਉੱਥੋਂ ਕੋਈ ਸੰਦੇਸ਼ ਨਹੀਂ ਦੇਣਾ ਚਾਹੀਦਾ।
ਨਹੀਂ, ਉਹਨਾਂ ਨੇ, ਤੁਸੀਂ ਮੇਰੇ ਹਿਸਾਬ ਨਾਲ ਜਦ ਤੋਂ ਤੁਸੀਂ ਬਿਆਨ ਚੰਗੀ ਤਰ੍ਹਾਂ ਨਹੀਂ ਉਹ ਕੀਤਾ, ਉਹਨਾਂ ਨੇ ਕਿਹਾ ਵੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਉਹਨੂੰ ਰੱਖਣਾ ਚਾਹੀਦਾ ਤੇ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਸੰਦੇਸ਼ ਜਿਹੜਾ ਉਹ ਤੋਂ ਦੇਣ ਦੇਣਾ ਚਾਹੀਦਾ, ਕੋਈ ਟਕਰਾਅ ਵਾਲੀ ਜਿਹੜੀ ਸਥਿਤੀ ਆ ਉਹ ਨਹੀਂ ਬਣਾਉਣੀ ਚਾਹੀਦੀ।
ਅੱਛਾ,
ਉਹਨਾਂ ਨੇ ਹਰਨਾਮ ਸਿੰਘ ਧੁੰਮਾ ਨੂੰ ਜਿਹੜੀ ਇਹ ਗੱਲ ਆਖੀ ਹੈ ਕਿ ਤੁਸੀਂ ਇਹ ਚੀਜ਼ ਜਿਹੜੀ ਸ਼ਰਾਰਤ ਬਾਜੀ ਆ ਇਹ ਨਾ ਕੀਤੀ ਜਾਵੇ ਉੱਥੇ, ਤਾਂ ਕਿ ਜਿਹੜਾ ਪਹਿਲਾਂ ਜਿੱਦਾਂ ਪਹਿਲਾਂ ਇੱਕ ਵਾਰੀ ਟਕਰਾਅ ਹੋਇਆ ਸੀ, ਕਹਿੰਦੇ ਉੱਦਾਂ ਦੀ ਸਥਿਤੀ ਨਾ ਬਣ ਜਾਵੇ ਉੱਥੇ।
ਹੋਇਆ ਸੀਗਾ। ਹਾਂਜੀ ਹਾਂਜੀ, ਬਿਲਕੁਲ।
ਉਹਨਾਂ ਨੇ ਹਰਨਾਮ ਸਿੰਘ ਧੁੰਮਾ ਨੂੰ ਜਿਹੜੀ ਇਹ ਸਲਾਹ ਦਿੱਤੀ ਹੈ।
ਹਾਂ, ਧੁੰਮਾ ਨੂੰ ਸੱਚਾ ਮੈਂ ਉਹ ਦੂਜੇ ਪਾਸੇ ਗੱਲ ਲੈ ਗਿਆ।
ਜੀ
ਸੋ ਕਹਿਣ ਦਾ ਮਤਲਬ ਹਜੇ ਇਹ ਭੰਬਲ ਭੂਸਾ ਬਣਿਆ ਹੋਇਆ ਹੈਗਾ ਵੀ ਕਿਹਨੇ ਦੇਣਾ ਕਿਹਨੇ ਨਹੀਂ ਦੇਣਾ।
ਜੀ ਜੀ
ਵੈਸੇ ਹਰ ਸਾਲ ਅਕਾਲ ਤਖਤ ਦਾ ਜਥੇਦਾਰ ਦਿੰਦਾ ਹੈਗਾ, ਹੈ ਨਾ, ਆਪਣੀ ਫਸੀਲ 'ਤੇ ਆ ਕੇ ਅਕਾਲ ਤਖਤ ਦੀ।
ਜੀ ਜੀ।
ਸੋ ਇਸ ਵਾਰ ਵੈਸੇ ਕੁਲਦੀਪ ਸਿੰਘ ਗੜਗੱਜ ਦਾ ਇਹ ਭੁਲੇਖਾ ਹੀ ਹੈ, ਮਤਲਬ ਕਿ ਕੋਈ ਪੱਕਾ ਨਹੀਂ ਗਾ ਵੀ ਉਹ ਦਊਗਾ ਜਾਂ ਨਹੀਂ ਦਊਗਾ। ਇਹ ਮੌਕੇ 'ਤੇ ਦੇਖਿਆ ਜਾਊਗਾ ਵੀ ਕਿਵੇਂ ਹੋਊਗਾ, ਹੈ ਨਾ।
ਭਾਊ ਜੀ, ਤੁਹਾਡੇ ਹਿਸਾਬ ਦੇ ਨਾਲ ਇੱਕ ਤਨਖਾਹੀਆ ਜਿਹੜਾ ਉਹ ਕੌਮ ਨੂੰ ਸੰਦੇਸ਼ ਦੇ ਸਕਦਾ? ਕਿਉਂਕਿ ਪਟਨਾ ਸਾਹਿਬ ਤੋਂ ਜਿਹੜੀ ਉਹਨਾਂ ਨੂੰ ਤਨਖਾਹ ਲੱਗਿਆ, ਤਨਖਾਹੀਆ ਕਰਾਰ ਹੈ, ਤੁਹਾਡੇ ਹਿਸਾਬ ਦੇ ਨਾਲ ਤਨਖਾਹੀਆ ਜਿਹੜਾ ਉਸ ਕੌਮ ਨੂੰ ਸੰਦੇਸ਼ ਦੇ ਸਕਦਾ?
ਹਾਂਜੀ ਹਾਂਜੀ। ਨਹੀਂ, ਤਨਖਾਹੀਆ ਬਿਲਕੁਲ ਨਹੀਂ ਦੇ ਸਕਦਾ। ਉਸੇ ਪਿੱਛੇ ਤਾਂ ਰੌਲਾ ਪੈ ਰਿਹਾ ਹੈਗਾ। ਇਸ ਕਰਕੇ ਤਾਂ ਸਾਰੇ ਕਹਿ ਰਹੇ ਨੇ ਵੀ ਕੁਲਦੀਪ ਸਿੰਘ ਗੜਗੱਜ ਨੂੰ ਸੁਨੇਹਾ ਸੰਦੇਸ਼ ਦੇਣਾ ਨਹੀਂ ਚਾਹੀਦਾ, ਕਿਉਂਕਿ ਉਹ ਤਨਖਾਹੀਆ ਨਹੀਂ ਹੈ।
ਜੀ
ਬਾਕੀ ਰਹੀ ਗੱਲ, ਤੁਹਾਨੂੰ ਪਤਾ ਹੀ ਹੈ ਵੀ ਸਰਬੱਤ ਖਾਲਸਾ ਨੇ ਤਾਂ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਜਗਤਾਰ ਸਿੰਘ ਹਵਾਰਾ ਚੁਣਿਆ ਗਿਆ।
ਜੀ
ਉਹ ਵੀ ਆਪਣਾ ਸੰਦੇਸ਼ ਜਿਹੜੇ ਕਾਰਜਕਾਰੀ ਜਥੇਦਾਰ ਧਿਆਨ ਸਿੰਘ ਮੰਡ ਹੈ ਉਹਨਾਂ ਰਾਹੀਂ ਦੇਣਗੇ, ਉਹ ਆਪਣਾ ਸੰਦੇਸ਼ ਉੱਥੇ ਦੇਣਗੇ ਸ਼ਾਇਦ।
ਜੀ ਜੀ
ਹਾਂਜੀ ਹਾਂਜੀ, ਹਰ ਸਾਲ ਦਿੰਦੇ ਆ ਉਹ।
ਜੀ।
ਹਾਂਜੀ ਹਾਂਜੀ।
ਸੋ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਨਹੀਂ, ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਬਲਜੀਤ ਸਿੰਘ ਭਾਊ, ਜਿਨ੍ਹਾਂ ਦੇ ਨਾਲ ਅਸੀਂ ਅੱਜ ਗੱਲਬਾਤ ਕੀਤੀ ਆ, ਜਿਨ੍ਹਾਂ ਨੇ ਜੂਨ 84 ਦੇ ਵਿੱਚ ਤੇ ਜੂਨ 84 ਤੋਂ ਬਾਅਦ ਜਿਹੜੀ ਪੂਰੀ ਮੂਵਮੈਂਟ ਚੱਲੀ, ਜਿਹੜੀ ਜਿਸ ਦੇ ਵਿੱਚ ਅਨੇਕਾਂ ਜਿਹੜੇ ਸਿੱਖ ਨੌਜਵਾਨ ਨੇ ਉਸ ਨੂੰ ਆਪਣੀ ਲਪੇਟ ਦੇ ਵਿੱਚ ਲਿਆ, ਉਸ ਦੇ ਬਾਰੇ ਸਾਰਾ ਜਿੰਨਾ ਬਿਰਤਾਂਤ ਸੀਗਾ ਉਹ ਖੁੱਲ੍ਹ ਕੇ ਦੱਸਿਆ ਕਿ ਨੌਜਵਾਨਾਂ ਦੇ ਨਾਲ ਕੀ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਦੇ ਨਾਲ ਕੀ ਕੁਛ ਜਿਹੜਾ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਕਾਰਗੁਜ਼ਾਰੀ ਕੀਤੀ ਗਈ ਆ। ਸੋ ਇੱਦਾਂ ਦੀ ਸ਼ਖਸੀਅਤ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ।